ਚਲੋ ਲਓ,
ਚੱਲ ਡੈਡੀ ਮਾੜਾ ਮਾੜਾ ਤਾਂ ਹੋਣਾ ਥੋੜਾ ਜਿਹਾ
ਬਣੀ ਗੱਲ
ਥੋੜਾ ਜਿਹਾ ਮਾੜਾ ਤਾਂ
ਆ। ਉਹ ਮੈਂ ਪਿੱਛੇ ਦੇਖਦਾ ਨਹੀਂ, ਮੈਂ ਪਿਆ ਸੀ। ਆ ਕਹਿੰਦਾ ਨਾ ਫੋਨ ਫੜ ਲਿਆ ਹਰਾਮਦਿਆਂ ਨੇ, ਕੰਮ ਵੀ ਨਹੀਂ ਕਰਦੇ ਹੈ। ਲਓ ਜੀ, ਪੈਲੀ ਵਾਹੁਣ ਚੱਲੇ ਆ ਮੁੰਡੇ ਦੇ ਨਾਲ ਤੇ ਰੋਟਾਵੇਟਰ ਪਵਾ ਦਈਏ ਤੇ ਦਰਿਆਓਂ ਪਾਰ ਜਾਣਾ ਆ ਤੇ ਕਰਦੇ ਆ ਅਗਲੀ ਗੱਲਬਾਤ। ਆਹ ਰਾਣੀ ਲੱਗੀ ਆਪਣੀ ਲਿਸ਼ਕਾ ਕੇ ਖੜੀ ਆ। ਹੈ ਪਿੱਛੇ ਕਰਾਂ?
ਮਾੜਾ ਮਾੜਾ ਪਿੱਛੇ ਪਿੱਛੇ ਪਿੱਛੇ
ਆਹੋ ਰੁਕ, ਚੱਲ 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 ਚੱਲ, ਹਾਂ ਚੱਲ, ਵੈਰੀ ਗੁੱਡ। ਆ ਮਰ ਲਾ ਪਿਆ ਤਾਇਆ ਕੱਪੜਾ। ਤਾਏ ਨੇ ਮੇਰੇ ਵੱਲ ਦੇਖ ਕੇ ਤੇਰਾ ਟਰੈਕਟਰ ਨੂੰ ਮਾਰਨ ਲੱਗ ਪਿਆ ਈ ਓਏ। ਤਾਇਆ ਉਹ ਸਾਫ ਸੋਹਣੀ ਲੱਗਦੀ ਨਾ, ਲਿਸ਼ ਲਿਸ਼ਕਦੀ ਪਈ ਅੱਜ। ਹੈ
ਇਹ ਬਾਪੂ ਦਾ ਟਰੈਕਟਰ ਇਹਨੇ ਹੀ ਮਾਰਨਾ ਹੁਣ।
ਤੂੰ ਨਾ ਮਾਰੀ, ਬਾਪੂ ਦਾ ਲੈ ਕੇ ਤੇ ਤੈਨੂੰ ਦਿੱਤਾ ਆ ਤਾਇਆ, ਲੈ ਕੇ ਇਹਨੂੰ ਦਿੱਤਾ ਤੇ ਗੱਲਾਂ ਸੁਣ ਲੈ ਇਹਦੀਆਂ। ਇਹ ਆਓ ਦੇ
ਬਾਪੂ ਬਹੁਤ ਮਿੱਟੀ ਪੈਣੀ ਹੈ ਤੇ ਫੜਾ ਪਾਣੀ ਮਾਰਨਾ ਪੈਣਾ।
ਆ, ਤੂੰ ਗੱਡੀ ਅੰਦਰ ਲਾ, ਮੈਂ ਬਾਹਰ ਪਹਿਲਾਂ ਰੋਟਾਵੇਟਰ ਪਾ ਲਾ ਨਾ।
ਸੰਗ ਦਾ ਕਿੱਦਾਂ ਆ ਟਰੈਕਟਰ ਕਿਹੜਾ ਤਿਆਰ ਕਰਨਾ?
ਹੈ
ਸੰਗ ਨੂੰ ਟਰੈਕਟਰ ਕਿਹੜਾ ਤਿਆਰ ਕਰੀਏ? ਤੇਰੇ ਵਾਲਾ ਹੀ ਕਰਨਾ ਵਾ।
ਟਰੈਕਟਰ ਆਹੋ ਲੈ ਕੇ ਚੱਲਾਂਗੇ, ਉਹ ਸਾਂਗ ਉੱਥੇ ਚੱਲਾਂਗੇ।
ਉੱਤੇ ਡੈਕ ਨੂੰ ਚਾੜੀਏ ਹੁਣ। ਉਦੋਂ ਹੀ ਸੰਗ ਉਹ ਵੀ ਹੁਲਾ ਮੱਲਾ।
ਉਹ ਉਹ ਗੋਪੀ ਕਹਿੰਦਾ ਦੋ ਦਿਨ ਪਹਿਲਾਂ ਉੱਥੇ ਲਿਜਾ ਉਹਨੇ ਅਨੰਦਪੁਰ ਸਾਹਿਬ।
ਆਹ ਤੇ ਟਰੈਕਟਰ ਤੇ ਤਿਆਰ ਕਰਨੇ ਪੈਣੇ ਕਿ ਐ ਕੀ ਲਾਦੀ ਤਾਂ ਵੀ ਆ ਟਰੈਕਟਰ ਦੇ
ਆਹੋ ਟਰੈਕਟਰ ਕਰ ਦਈਏ ਫਿਰ ਤਿਆਰੀਆਂ ਲਾ ਦੇਣਾ ਲਾ ਦੇਣਾ, ਤਿਆਰੀਆਂ ਖਿੱਚੀਏ ਖਿੱਚੀਏ ਤਿਆਰੀਆਂ, ਗੱਲ ਹੀ ਕੋਈ ਨੀ। ਗੱਡੀ ਤੇ ਲਾਈਏ ਕਿ ਇੱਥੇ ਲਾਈਏ? ਨਹੀਂ ਚੱਲ ਮਾੜਾ ਮਾੜਾ ਤੇ ਕਰਾ ਲਈਏ ਫੇਰ, ਜਿਹੜਾ ਕਿ ਮੇਨ ਮੇਨ ਕੰਮ ਆ ਉਹ ਤੇ ਕਰਾ ਲਈਏ।
ਗੱਡੀ।
ਆਤੀਆਂ ਹੀ ਬਾਲਟੀਆਂ ਡੈਡੀ ਨੂੰ ਆਓ ਦੇ, ਇਹਨੂੰ ਕਹਿੰਦੇ ਹੀ ਉਹ ਕੰਮ, ਇਹਨੂੰ ਕਹਿੰਦੇ ਸੇਵਾ। ਹੈਂ ਮੈਂ ਕਿਹਾ ਡੈਡੀ ਨੂੰ ਸਵੇਰੇ ਸਵੇਰੇ ਬਾਲਟੀਆਂ ਚਕਾ ਦਿੰਦੇ ਤੁਸੀਂ। ਡੈਡੀ ਮੇਰਾ ਮੁਲਾਜ਼ਮ ਭੈਣ ਚੋ ਬੰਦਾ ਤੇ ਕੀ ਉਹਦੀ ਹਾਲਤ ਬਣਾਤੀ ਆ, ਪਰਨਾ ਉਹਦਾ ਲਿਬੜਿਆ ਪਿਆ ਬਾਪੂ ਦਾ।
ਬਕਵਾਸ ਬਾਤ ਕਰ, ਮੈਂ ਡੈਡੀ ਨੂੰ ਘੱਟ ਨਹੀਂ, ਮੈਂ ਸਾਰਾ ਕੰਮ ਕਰਨ ਡਈ ਆ, ਸਮਝਿਆ?
ਆ ਕੋ ਕੰਮ ਨਹੀਂ। ਉਹ ਬਾਲ ਉਹ ਪਰਨਾ ਦਿਖਾਇਓ।
ਉਹ ਜਾ ਲੈ
ਆ ਤੇਰਾ ਭਲਾ ਹੋ ਜੇ ਯਾਰ। ਉਹ ਨਹੀਂ ਯਾਰ, ਬੁਰੇ ਹਾਲ ਆ ਯਾਰ।
ਜਾ ਤੇ ਬੀਬੀ ਭਰਾਵਾਂ ਦੇ ਭੂਤ ਦੇ ਵੀ ਏਦਾਂ ਹੀ ਖੜੀ ਫੇ ਮਿੱਟੀ ਪਵਾ ਕੇ ਫੇਰ ਵੀ ਸਵਾਦ ਆ।
ਚਲੋ ਠੀਕ ਆ ਜੀ। ਨਾ ਉੱਠ ਕੇ ਠੀਕ ਆ, ਇਹ ਕੋਈ ਲਿਹਾਜ਼ ਨਹੀਂ ਹੈਗਾ ਇੱਥੇ।
ਮੈਂ ਨਹੀਂ ਉੱਠਣਾ।
ਉਂਗਲ ਇਹ ਟੁੱਟ ਜਾਣੀ ਆ,
ਇਹ ਟੁੱਟ ਸਕਦੀ, ਇਹ ਬੜੀ ਪੱਕੀ ਹੈ।
ਪੱਕੀ ਆ, ਕਰ ਦੂੰ ਕੱਚੀ ਮੈਂ। ਬਹੁਤ ਹੋ ਗਿਆ ਲਿਹਾਜ਼, ਬਹੁਤ ਪਿਆਰ ਹੋ ਗਿਆ, ਬਹੁਤ ਮੁਹੱਬਤਾਂ ਹੋ ਗਈਆਂ।
ਹੂੰ।
ਠੀਕ ਆ। ਆਹੋ ਹੋ ਜੇ ਤੇ ਅੱਛਾ ਹਿਸਾਬ ਲਾ ਲਾ ਫੇ ਆਪਣਾ।
ਕੋਈ ਗੱਲ ਨਹੀਂ, ਹੋ ਗਿਆ ਤਾਂ ਹੋ ਜਾਏ। ਲਾਏ ਆ, ਆਪ ਲਾਏ ਆ।
ਕੀ ਗੱਲ ਆ?
ਕੀ ਗੱਲ ਆ?
ਚੱਕਰ ਕੀ ਆ ਤੇਰਾ?
ਤੇਰਾ ਕੀ ਚੱਕਰ ਆ? ਆ ਗਿਆ ਤੂੰ ਸਵੇਰ ਦਾ ਨਿਕਲਿਆ ਘਰੋਂ ਆ, ਆਣ ਕੇ ਰੋਹ ਪਾਉਣਾ ਪਿਆ ਹਲੇ ਦੁਪਹਿਰੇ ਦੇ।
ਕੁੱਤਾ ਨਾ ਕਹੀਂ, ਕੁੱਤਾ ਨਹੀਂ ਕਹਿਣਾ ਮੈਨੂੰ।
ਹੋਰ ਕੀ ਕਹਿਣਾ ਤੈਨੂੰ?
Dog, D O G dog.
dog ਕਹਿ Dog ਕਹਿਣਾ?
ਹਾਂ, ਇੰਗਲਿਸ਼ 'ਚ, ਪੰਜਾਬੀ 'ਚ ਨਹੀਂ ਕਹਿਣਾ, ਠੀਕ ਆ? ਪੰਜਾਬੀ 'ਚ ਮੈਨੂੰ ਨਫ਼ਰਤ ਆ।
ਡੌਗ ਅਸਲੀ ਕੁੱਤਾ ਹੁੰਦਾ।
ਹਾਂ, ਡੌਗ, ਡੌਗ ਕਹਿਣਾ, ਕੁੱਤਾ ਨਹੀਂ ਕਹਿਣਾ, ਕੁੱਤੇ ਤੋਂ ਨਫ਼ਰਤ ਆ ਮੈਨੂੰ।
ਹੈਂ।
ਆਹੋ, ਆ ਸਮੈਲਾਂ ਜੀਆਂ ਨਾ ਦੇ ਮਾੜੀਆਂ, ਸਮੈਲਾਂ ਸਮੈਲਾਂ ਨਾ ਦੇ।
ਆਹ ਆ ਸੇਵੇ ਸੇਵੇ ਦੇ ਕੁੱਤੇ ਨਾਲ ਦਾ।
ਕੀ ਕਿਹਾ? ਦੁਬਾਰਾ ਦੁਬਾਰਾ ਬੋਲੀ ਯਾਰ, ਦੁਬਾਰਾ ਬੋਲੀ, ਕੀ ਕਿਹਾ?
ਸੇਵੇ ਦੇ ਕੁੱਤੇ ਨਾਲ ਦਾ।
ਹੁਣ ਕਹਿ ਫੇ, ਕਹਿ ਕੇ ਦੱਸ, ਦੱਸ ਕਹਿ ਕੇ ਸੱਦਾ ਫੇ ਮੰਮੀ ਆਪਣੀ ਨੂੰ, ਮਾਣਾ ਕੁੱਤਾ ਕਹਿੰਦੀ ਆ।
ਤੇ ਕਹਿ ਦਿੰਦੀ ਆ ਮੈਂ ਮੈਂ ਗੱਲ ਪਿਆ ਠੀਕ ਹੈ। ਸੱਦ ਲੈ ਤੂੰ, ਮੰਮੀ ਇੱਥੇ ਹੀ ਆ, ਮੰਮੀ ਕਿਹੜਾ ਗਈ ਕਿਤੇ।
ਮੇਰੀ ਇੱਕ ਗੱਲ ਸੁਣ ਲਾ, ਕਦਰ ਕਰਨੀ ਸਿੱਖ ਲਾ ਮੇਰੀ। ਮੇਰੀ ਇੱਜ਼ਤ ਸਾਰਾ ਇਲਾਕਾ ਕਰਦਾ, ਤੇਰੇ ਮੂੰਹ ਚੋਂ ਇੱਜ਼ਤ ਨਹੀਂ ਹੁੰਦੀ।
ਕਦਰ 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 ਤੈਨੂੰ ਕਰਨੀ ਚਾਹੀਦੀ ਮੇਰੀ।
ਮੈਨੂੰ ਨਹੀਂ, ਤੈਨੂੰ ਮੇਰੀ ਕਰਨੀ, ਮੈਂ ਬਥੇਰੀ ਕਰਦਾ ਤੇਰੀ।
ਨਾ, ਮੈਂ ਤੇਰੀ ਨਹੀਂ ਕਰਨੀ, ਤੈਨੂੰ ਚਾਹੀਦੀ ਮੇਰੀ ਕਰਨੀ।
ਅੱਖਾਂ ਵੇਖ ਕਿੱਧਰ ਨੂੰ ਜਾਂਦੀਆਂ, ਕਿੱਦਾਂ ਝਾਨੀ ਜੀ ਦੇਖਦੀ ਆ।
ਨਹੀਂ, ਪਾਣੀ ਨਾਲ ਭਰੀਆਂ।
ਪਾਣੀ ਨਾਲ ਭਰੀਆਂ ਆ। ਆਓ ਲੈ ਆ ਗਈ ਆ ਛਿੰਦੀ, ਆਓ ਲੈ ਆ ਗਈ ਬਾਹੂਬਲੀ ਦੀ ਨੂੰਹ।
ਸਿੰਧੀ ਆ ਆ ਜਾ ਨੀ ਇੱਧਰ ਆ ਨੀ, ਸਿਰ ਖਿਲਾਰ ਕੇ ਬਹਿ ਗਈ ਆ।
ਕਰ ਗੱਲ, ਬਚ ਕੇ ਰਹਿ ਉਹ ਕੋ ਥੋੜਾ ਜਿਹਾ ਬਚ ਕੇ। ਉਹਦੇ ਸਾਹਮਣੇ ਜੇ ਮੈਨੂੰ ਕੋਈ ਕਹਿਤਾ ਨਾ ਆਪਣੇ ਉਹਦੇ ਪੁੱਤ ਨੂੰ,
ਅੱਜ ਤਿਆਰੀ ਹੋਣ ਡਈ ਉਹਦੀ ਦਵਾ।
ਆ ਕਰਨੀ ਆ ਤਿਆਰੀ, ਜਾਣਾ ਨਹੀਂ ਉਹਨੇ ਆਪਣੇ ਭਰਾਵਾਂ ਦੇ।
ਜਾਣਾ ਹੀ ਆ।
ਕਾਹਦੀ ਤਿਆਰੀ?
ਤੂੰ ਅੱਜ ਆਹੋ ਆਹੋ, ਉਹ ਵਿਚਾਰੀ
ਸਾਰੇ ਉੱਥੇ ਬੈਠੇ ਆ, ਸਾਰੇ ਭੈਣ ਭਰਾ, ਤੇ ਮੈਂ ਇੱਥੇ ਬੈਠੀ ਅਜੇ ਮੇਰੀ ਤਿਆਰੀ ਆ।
ਤੂੰ ਕੱਲੀ ਵਿਚਾਰੀ ਬੈਠੇ ਆ।
ਕੱਲ ਦੀ ਖੰਡ ਪਾਠ ਰੱਖਿਆ, ਉਹ ਵਿਚਾਰੀ ਕੋ ਨਹੀਂ ਜਾ ਹੈ ਇਹ
ਆ ਇਹਨੂੰ ਵੇਖ ਲਾ।
ਤੇ ਤੂੰ ਚੱਲ ਜਾਂਦੀ ਆ।
ਚੱਲ ਜਾ ਤੇ ਤੂੰ ਜਾਣ ਦੇਵੇਂ, ਤੂੰ ਜੀਣ ਦੇਵੇਂ ਤੇ ਤਾਂ ਹੀ ਆ।
ਕਿੱਦਾਂ ਜਾਵਾਂ? ਜੇ ਮੈਂ ਚੱਲ ਜਾ ਤੇ ਮੈਨੂੰ ਜੀਣ ਦੇਵੇ ਇਹ?
ਮੈਂ ਜੀਣ ਦੇਵਾਂ?
ਦੇਖ ਲਾ, ਆਹ ਗੱਲ ਸੁਣ ਲੈ।
ਆਹੋ, ਕੋਈ ਮੇਰੀ ਮੰਮੀ ਨੂੰ ਕੱਲ ਤਾਂ ਨਹੀਂ ਜਾਣ ਦਿੱਤਾ, ਤੂੰ ਐਡੀ ਭੈੜੀ ਆ ਤੂੰ।
ਮੈਂ ਨੀ ਕੁਛ ਵੀ ਕਹਿੰਦੀ, ਜੀਣ ਦੇ ਕਿਉਂ ਨੀ।
ਕੱਪੜੇ ਲਾਹ ਲਾਹ ਕੇ ਨਾ ਸਾਰੇ ਟੱਬਰ ਨੇ ਏਦਾਂ ਰੱਖ ਦਿੱਤੇ, ਮਾਂ ਪੁੱਤ ਨੇ ਨਾ ਢੇਰ ਲਾ ਤਾ। ਆ ਡੈਡੀ ਨੇ ਡੈਡੀ ਨੇ ਅੱਗੇ ਕਦੀ ਨਹੀਂ ਇੰਨੇ ਕੱਢੇ ਕੱਪੜੇ, ਅੱਜ ਕੱਢੇ ਵੀ ਆ, ਬਸ ਥੱਕ ਟੁੱਟ ਜਾਵੇ, ਜਾਵੇ ਨਾ ਉਧਰ ਨੂੰ ਹੈਂ।
ਆਪ ਹੀ ਕਿਤੇ ਚੱਲ ਨਾ ਜਾਵੇ। ਹਾਂ,
ਤੇ ਹੁਣ ਆ ਆ ਨਾ ਆਹ ਇੱਕ ਮੈਂ ਕੱਪੜਿਆਂ ਦਾ ਖਲਾਰਾ ਜੇ ਮੇਰਾ ਅੱਧੇ ਨਹੀਂ ਤੂੰ ਪਿਆ, ਦੇਖ ਲੈ ਸਾਰੇ ਖਲਾਰਾ।
ਉਂਗਲ ਨਹੀਂ ਦਿਖਾਉਣੀ ਜ਼ਿਆਦਾ।
ਤੇ ਆਹ ਕੱਟ ਕੇ ਰੱਖ ਦਿੱਤਾ ਨਾਲ, ਸੁਣ ਡਿਆ ਤੂੰ?
ਹਾਂ, ਆ ਦੇਖ,
ਇਹਨੂੰ ਤੌੜੀ 'ਚ ਰੱਖ ਲੈ ਇਹ ਨਾਲ,
ਆ ਵੀ ਸਾਗ ਬਣਾ। ਉਹ ਵਿਚਾਰੀ ਅਜੇ ਕੰਮ ਲੱਗੀ ਤੇ ਸਾਗ ਧਰ ਲਾ।
ਆ ਤੌੜੀ 'ਚ ਰੱਖ ਲੈ ਆ ਦੇ।
ਆਪ ਮੈਨੂੰ ਕੀ ਪਤਾ, ਉਹਨਾਂ ਨੇ ਦਿੱਤਾ, ਮੈਂ ਮੈਂ ਕਿਹਾ ਕਿਸੇ ਨੂੰ ਸਾਗ ਦਾ?
ਚੁੱਪ ਕਰ ਜਾ, ਚੁੱਪ ਕਰ ਜਾ।
ਮੈਂ ਨੀ ਕਿਸੇ ਨੂੰ ਕਿਹਾ ਸਾਗ ਦਾ।
ਨਹੀਂ, ਮੈਨੂੰ ਹੁਣ ਕਿਹਾ ਨੀ, ਆ ਤੌੜੀ 'ਚ ਰੱਖ ਲੈ ਸਾਗ।
ਆ ਕਿਹਾ ਇਹਨੇ ਕਿਹਾ,
ਉਹਨੇ ਕਿਹਾ ਹੁਣ ਮੈਂ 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 ਕਿੰਨੀ ਮਿਹਨਤ ਕੀਤੀ ਇੱਥੇ, ਦੋ
ਕਿਉਂ ਕਿਹਾ ਫੇਰ ਵੇਖ ਲੈ।
ਬੜੀ ਮਿਹਨਤ ਕੀਤੀ ਆ, ਬੜੀ
ਤਿੰਨ ਵਾਰ ਛਿੱਲਿਆ।
ਕਿਹਾ ਹੀ ਮੈਂ ਹੁਣ ਕਿਹੜੇ ਕਿਹੜੇ ਪਾਸੇ ਫਾਹ ਲੱਗ ਜਾ, ਜਦੋਂ ਧਰਿਆ ਜਾਏਗਾ ਉਦੋਂ ਧਰੂੰਗੀ।
ਬੜੀ ਮਿਹਨਤ ਕੀਤੀ ਆ, ਲੈਂਟਰ ਪਾਇਆ ਤੂੰ, ਮਿਹਨਤ ਬਹੁਤ ਕੀਤੀ ਆ ਤੂੰ।
ਸਾਗ ਕੱਟ ਕੇ ਰੱਖ ਦਿੱਤਾ।
ਮਿਸਤਰੀਆਂ ਨਾਲ ਲੱਗੀ ਸੀ ਤੂੰ ਨਾ, ਬਹੁਤ ਲੈਂਟਰ ਪਾਇਆ ਤੂੰ।
ਹਾਂ, ਤੇ ਇਹ ਕਿਤੇ ਕਿੱਦਾਂ ਜਾਨ ਮੇਰੀ ਇਹਨਾਂ ਨੇ ਫਾਹੇ ਲਾਈ ਆ ਕਿਤੇ।
ਆਹੋ ਮੰਮੀ, ਤੂੰ ਇਹਦੀ ਪਰਵਾਹ ਨਾ ਕਰਿਆ ਕਰ ਬਹੁਤੀ, ਠੀਕ ਆ?
ਆਹੀਂ ਤਾਂ ਮੇਰਾ ਮੇਰੇ ਪੇਪਰ
ਬਥੇਰਾ ਤੂੰ ਸਮਾਂ ਕੱਢ ਲਿਆ ਡਰ ਡਰ ਕੇ, ਮੈਂ ਬੈਠਾ ਨਾ।
ਵਿਆਹ ਉਹਨਾਂ ਨੇ ਸੁੱਖ ਨਾਲ ਸਾਰੇ ਕਰ ਲਿਆ, ਹੁਣ ਪ੍ਰੋਗਰਾਮ ਆਹੀ ਚਲੋ ਕੋਈ ਆਉਂਦਾ ਮੈਨੂੰ ਤੇ ਮੇਰੀ ਇਹਨਾਂ ਨੇ ਜਾਨ ਖਾ ਹੀ ਲਈ, ਮੈਨੂੰ ਨੀ ਕਿਤੇ ਜਾਣ ਦਿੰਦੇ।
ਆਹੋ ਆਹ ਤੂੰ ਜਾ ਆਰਾਮ ਨਾਲ, ਮੈਂ ਬੈਠਾ ਨਾ, ਰਹਿਣ ਦੇ ਇਹਨੂੰ।
ਮੈਂ ਕਿੱਥੇ ਚੱਲ ਜੂੰਗੀ?
ਉਹ ਤੂੰ ਜਾ, ਤੈਨੂੰ ਮੈਂ ਕਹਿ ਦਿੱਤਾ ਨਾ, ਪਰਵਾਹ ਨਹੀਂ ਮਾਰਨ।
ਉਧਰ ਤੇਰੀ ਮੈਡਮ,
ਜਾ ਛੱਡਿਆ ਇਹਨੂੰ ਹੁਣੇ ਹੀ।
ਉਧਰ ਤੇਰੀ ਮੈਡਮ ਉਹ ਆ ਜਾਂਦੀ ਤੇ ਮੈਂ ਜਾਂਦੀ, ਕਹਿੰਦੀ ਮੰਮੀ ਤੂੰ ਜਾ ਤੇ
ਆ
ਆਹੋ।
ਮੈਂ ਘਰ ਰਹਿਨੀ ਆ।
ਜੇ ਮੇਰੀ ਮੈਡਮ ਦਾ ਵਿੱਚ ਨਾਂ ਲਿਆ ਤੇ ਆਖੇ ਲੱਗ ਜਾਓ ਦੋਵੇਂ ਹੀ ਫੇ।
ਉਹਦਾ ਉਹਦਾ ਲੈਣਾ ਨਾ।
ਨਹੀਂ, ਉਹ ਸ- ਅੱਜ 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 ਸ਼ਨੀਚਰਵਾਰ ਸੀ,
ਆ ਦੇ ਲੈ ਹਨਾ। ਹਾਂ, ਹੁਣ ਤੇ ਮੇਰਾ ਸਾਥ ਦਊ।
ਬੀਬੀ ਆ ਸੁਣਦੀ ਪਈ ਆ ਉਹ।
ਅੱਜ ਸ਼ਨੀਚਰਵਾਰ ਸੀ, ਆ ਆ ਸਕਦੀ ਆ।
ਆ ਆ ਨਹੀਂ ਸਕਦੀ ਹੈ ਨਾ।
ਮਨਪ੍ਰੀਤ, ਮਨਪ੍ਰੀਤ ਅੱਜ ਇਹਦਾ ਆਪੇ ਹਾਲ ਆ ਕੇ ਪੁੱਛ ਲਵੀਂ। ਇਹ ਲੱਗ ਗਿਆ ਨਾ ਤੈਨੂੰ ਪਤਾ ਇਹਦਾ, ਇਹ ਬੜੀ ਚਾਲਬਾਜ਼ ਬੁੱਢੀ ਆ, ਇਹਨੂੰ ਕਿਤੇ ਤੂੰ ਐਵੇਂ ਨਾ ਸਮਝੀ।
ਮੇਰੇ ਕੋਲ ਮੇਰਾ ਆਉਂਦਾ ਹੀ ਨਾ, ਮਾਂ ਤੇਰੀ ਕਹਿਣ ਡਈ, ਨਾ ਮੇਰਾ ਲੈਣ ਡਿਆ।
ਆ ਮੁੱਕਰ ਗਈ, ਮੁੱਕਰ ਗਈ, ਮੁੱਕਰ ਗਈ।
ਨਹੀਂ, ਮਾਂ ਤੇਰੀ ਕਹਿਣ ਡਈ ਤਾਂ ਮੇਰਾ ਨਾਂ ਉੱਤੇ।
ਤੂੰ ਹੁਣੇ ਤੇ ਕਿਹਾ ਵੀ ਅੱਜ ਆ ਸਕਦੀ ਸੀ, ਮੁੱਕਰ ਕਿਉਂ ਗਈ ਆ?
ਨਹੀਂ, ਮੈਂ ਕਿਹਾ ਆ ਸਕਦੀ ਆ, ਚੱਲ। ਇਹ ਕਹਿੰਦੀ ਮੰਮੀ ਚੱਲ।
ਹੈਂ?
ਕਿੱਦਾਂ ਭੜਕਾਉਣਾ ਨਾ ਦੇਖੀ, ਭੜਕਾਉਣਾ। ਮੇਰੀ ਗੱਲ ਸੁਣ।
ਹਾਂ।
ਨਹੀਂ ਨਹੀਂ ਬੇਬੇ, ਤੂੰ ਹੀ ਦੱਸ, ਮੈਨੂੰ ਡਰ ਨਹੀਂ ਕੋਈ ਪਿਆ ਹਨਾ, ਨਾ ਤੈਨੂੰ ਤੇ ਨਾ ਮੈਨੂੰ। ਉਹਦਾ ਹੱਕ ਨਹੀਂ ਅੱਜ ਆਉਂਦੀ ਘਰ ਹਨਾ?
ਆਪ ਚਾਹੀਦਾ ਸੀ ਵੀ ਚੱਲ ਮੰਮੀ ਉੱਥੇ ਪਾਠ ਸਾਹਿਬ ਤੂੰ ਰਹਿ ਲੈ ਦਿਹਾੜੀ।
ਆ ਫੇਰ ਹੈ ਆਈ
ਓ ਉਹਦੀ ਗੱਲ ਕਰਨੋਂ ਹਟ ਜਾ, ਮੈਂ ਦੱਸਤਾ।
ਦੇਖਿਆ, ਇਹ ਡਰ ਗਿਆ, ਡਰਦਾ ਇਹ ਤਾਂ, ਇਹਦੇ ਤਾਂ ਪੱਦ ਨਿਕਲਦੇ ਡਰਦੇ ਦੇ।
ਪਤਾ ਹੈ ਤੈਨੂੰ ਕੀ ਕਿਹਾ ਤੂੰ?
ਫੇਰ ਕੱਟਣੀ
ਹਾਂ,
ਡਰਦੇ ਦੇ ਜੱਟ ਨਹੀਂ ਡਰਦਾ, ਮੇਰੀ ਮਰਜ਼ੀ ਨਾਲ ਰਹਿੰਦੀ। ਮੈਂ ਕਿਹਾ ਰਹਿ ਲਾ ਅੱਜ ਦਾ ਦਿਨ।
ਮੈਨੂੰ ਤਾਂ ਲੱਗਦਾ ਤੂੰ ਜੱਟਾਂ ਨੂੰ ਹੈ ਹੀ ਨਹੀਂ।
ਕੀ ਕਿਹਾ? ਕੀ ਦੁਬਾਰਾ? ਆ ਮੰਮੀ ਆ ਕਹਿੰਦੀ ਮੈਨੂੰ ਤਾਂ ਲੱਗਦਾ ਤੂੰ ਜੱਟ ਹੈ ਹੀ ਨਹੀਂ ਆ। ਆਹ ਗੱਲ ਇਹਨੇ ਕਹੀ ਆ।
ਡਰਦਾ ਇੰਨਾ ਪਿਆ ਦੀ
ਤੈਨੂੰ ਮੈਂ ਗੋਲ ਘੁੱਟ ਦੇਣਾ ਤੇਰਾ ਮੈਂ।
ਖੁੱਟਦਾ ਵੀ ਹੈ।
ਇਹ ਇਹਨੂੰ ਇਹਨਾਂ ਨੂੰ ਗੋਲੀ ਮਾਰ ਦੇਣੀ, ਗਲਤ ਗੱਲ ਕਹਿੰਦੀ। ਕਿਉਂ ਜੱਟ ਕਿਉਂ ਨਹੀਂ, ਜੱਟ ਕਿਉਂ ਨਹੀਂ ਹੈਗਾ? ਕੁਲਦੀਪ ਸਿੰਘ ਦਾ ਪੁੱਤ ਜੱਟ ਹੈ ਨਹੀਂਗਾ?
ਜੱਟ ਹੀ ਆ ਮੈਂ। ਹੈਂ?
ਇਹ ਡਰਦਾ ਆਪਣੀ ਜਨਾਨੀ ਤੋਂ, ਜੱਟ ਕਾਹਦਾ? ਜੱਟ ਤਾਂ ਕਹਿੰਦੇ, ਜੱਟ ਤਾਂ ਕਹਿੰਦੇ ਵੱਡੇ ਵੀ ਨੀ ਡਰਦੇ।
ਉਹ ਗੱਲ ਵੱਖਰੀ ਹੈ।
ਨਹੀਂ, ਪਹਿਲਾਂ ਤਾਂ ਮੇਰੀ ਇੱਕ ਗੱਲ ਦਾ ਜਵਾਬ ਦੇ।
ਉਹ ਉਹ ਗੱਲ, ਮੇਰੀ ਗੱਲ ਸੁਣੋ,
ਮਤਲਬ ਜੱਟ ਉਹ ਜਿਹੜਾ ਆਪਣੀ ਜਨਾਨੀ ਨੂੰ ਕੁੱਟਦਾ ਮਾਰਦਾ, ਉਹ ਜੱਟ ਆ, ਉਹ ਜੱਟ ਆ।
ਉਹ ਉਹ ਜੱਟ ਆ ਜਿੱਦਾਂ ਕੁਲਦੀਪ ਕੁੱਟਦਾ ਸੀ,
ਇਹਨੇ ਹੁਣ ਅੱਜ ਪਤਾ ਲੱਗ ਗਿਆ ਵੀ ਉਹ ਵਾਕਈ ਮੰਮੀ ਤੇਰੇ ਤੇ ਤਸ਼ੱਦਦ ਕਰਦੀ ਰਹੀ ਆ ਅੱਜ।
ਉਹਨੂੰ ਜੱਟ ਸਮਝਦੀ ਆ।
ਆ-
ਤੁਸੀਂ ਭਰਾ ਬਾਲ ਪਾਉਂਦੇ, ਸਾਨੂੰ ਬਾਲ ਪਾਵਣ ਆਉਂਦੇ ਨੀ ਗੇ।
ਬਾਲਕਾਂ ਨੂੰ ਸੱਚੀਆਂ ਉਹ ਗੱਲਾਂ ਨਿਕਲ ਆਉਂਦੀਆਂ ਨੇ।
ਹਾਂ, ਇਹਨੇ ਅੱਜ ਕਹਿ ਤਾ ਕਿ
ਦੇਖਿਆ, ਦੇਖ ਲੈ, ਇਹਦੇ ਵੱਲ ਦੀ ਗੱਲ ਕੀਤੀ, ਆਰਾਮ ਦੀ ਮੈਂ ਤੇ ਗਾਲਾਂ ਫਿਰ ਕੰਦੀ ਏ।
ਉਹ ਤੇ ਉਹ ਤੇ ਕੀਤੀ ਆ, ਪਰ ਆਹ ਥੋੜਾ ਵੀ ਜੱਟ ਜੱਟ ਨਹੀਂ, ਜੱਟ ਉਹ ਹੀ ਹੁੰਦਾ ਵੀ ਜਿਹੜੀ ਜਨਾਨੀ।
ਹੈਂ? ਫੇਰ ਮੈਂ ਕਰਨੀ ਨੀ ਹੁਣ ਤੇਰੇ ਵੱਲ ਦੀ ਗੱਲ ਨਹੀਂ ਕਰਨੀ। ਹਾਂ, ਦਫਾ ਵਾ ਇਹ ਬੱਲੇ ਬਹੁਤ ਬਹੁਤ ਨਹੀਂ ਹੁੰਦੇ।
ਲੱਗ ਗਿਆ ਪਤਾ, ਲੱਗ ਗਿਆ।
ਮੈਂ ਮਾਂ ਪੁੱਤ ਮੈਂ ਇਹਦੀ ਸਾਈਡ ਲਈ ਤਾਂ ਦੇਖ ਲੈ ਕੀ ਕਹਿੰਦੀ ਹੁਣ।
ਹੁਣ ਤੂੰ ਇਹਦੀ ਸਾਈਡ ਲੈ।
ਹੈਂ?
ਇਹਨੇ ਮਾਂ ਇਹਨੇ ਵੀ ਹੁਣ ਉਹਨੂੰ ਭੜਕਾਉਣਾ ਮਨਪ੍ਰੀਤ ਤੇਰੇ ਖਿਲਾਫ। ਦੇਖੀ, ਉਹਨੇ ਵਲੌਗ ਦੇਖ ਲੈਣਾ, ਉਹਨੇ ਕਹਿਣਾ ਬੀਬੀ ਤੇ ਮੇਰੇ ਖਿਲਾਫ ਇਦਾਂ ਬੋਲਦੀ। ਤੂੰ
ਹਾਂ,
ਨਾ ਮੈਂ
ਪਹਿਲਾਂ ਹੀ ਕਹਿ ਦੇ।
ਇਹ ਆਪ
ਆਪ ਬੋਲਣ ਨਹੀਂ, ਮੈਨੂੰ ਕਾਹਦਾ ਡਰ?
ਮੇਰੀ ਗੱਲ ਸੁਣ, ਸਿਗਾ ਤੂੰ
ਇਹ ਉਹਨੂੰ ਸਿਖਾਲਦੀ ਆ, ਇਹ ਸਿਖਾਲਦੀ ਆ।
ਨਹੀਂ, ਮੈਨੂੰ ਕਾਹਦਾ ਡਰ?
ਮੇਰੀ ਗੱਲ ਸੁਣ, ਮੈਂ ਹੀ ਕਹਿਣਾ ਬੀਬੀ ਤੂੰ ਪਹਿਲਾਂ ਹੀ ਕਹਿ ਦੇ ਇਹਨੂੰ, ਤੂੰ ਵਲੌਗ 'ਚ ਕਹਿ ਦੇ, ਕਹਿ ਮਨਪ੍ਰੀਤ ਮੈਂ ਕੁਛ ਨਹੀਂ ਕਿਹਾ, ਕਹਿ ਦੇ ਤੂੰ, ਕਹਿ ਦੇ ਆ, ਕਹਿ ਦੇ ਤੂੰ, ਤੂੰ ਮਾੜਾ ਜਿਹਾ ਬੋਲਦੇ ਹਾਂ, ਕਹਿ ਮੈਂ ਨਹੀਂ ਕਿਹਾ ਪੁੱਤ ਤੈਨੂੰ, ਕਹਿ ਦੇ, ਕਹਿ ਕਹਿ ਦੇ ਪੁੱਤ, ਕਹਿ ਪੁੱਤ ਮੈਂ ਨਹੀਂ ਕੁਛ ਕਿਹਾ।
ਤਾਂ ਮੈਂ ਕਿਹਾ ਵੀ ਕੀ ਆ? ਮੈਂ ਤਾਂ ਕੁਛ ਨਹੀਂ ਕਿਹਾ, ਮੈਂ ਤਾਂ ਕੁਛ ਨਹੀਂ ਕਿਹਾ। ਹਾਂ, ਮੈਂ ਨਹੀਂ ਪੁੱਤ ਕਿਹਾ, ਇਹ ਇਹ ਆਪੇ ਬਣਾਉਂਦੇ ਆ, ਮੈਂ ਨਹੀਂ ਕਿਹਾ ਕੋਈ। ਮੈਂ ਤਾਂ ਓਦਾਂ ਕਿਹਾ, ਮੈਂ ਕਿਹਾ ਆਹ ਸ਼ੁਕਰ।
ਡਰ ਗਈ, ਡਰ ਗਈ, ਡਰ ਗਈ, ਡਰ ਗਈ, ਡਰ ਗਈ।
ਮੈਨੂੰ ਡਰ ਹੋਇਆ ਨਹੀਂ ਕਿਸੇ ਦਾ, ਮੈਂ ਨਹੀਂ ਡਰਦੀ ਡਰਦੀ, ਮੈਨੂੰ ਡਰ ਉਹ ਖੁਦਾ ਦਾ, ਮੈਨੂੰ ਕਿਸੇ ਦਾ ਡਰ ਨਹੀਂ ਗਾ।
ਮੰਮੀ ਇਹ ਕਹਿੰਦੀ ਮੈਂ ਨਹੀਂ ਡਰਦੀ ਕਿਸੇ ਤੋਂ।
ਨਹੀਂ ਡਰ ਡਰ
ਮੈਨੂੰ ਇਹਨੇ ਕਿੱਦਾਂ ਕਿਹਾ ਕਿ ਮੈਂ ਜੱਟ ਹੈ ਨਹੀਂ? ਬੀਬੀ ਮਤਲਬ ਜਿਹੜੀ ਜਨਾ- ਜਨਾ- ਜਨਾਨੀ ਤੋਂ ਡਰਦਾ, ਜਿਹੜਾ ਜਨਾਨੀ ਦੀ ਕਦਰ ਕਰਦਾ, ਉਹ ਜੱਟ ਨਹੀਂ ਹੈਗਾ।
ਮੈਂ ਤੁਹਾਨੂੰ ਕਿਹਾ ਵੀ ਤੂੰ ਡਰਦਾ ਆ। ਇਹ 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 ਤਾਂ ਇਹ ਤਾਂ ਹੁਣ ਲੈਣ ਨਹੀਂ ਜਾਂਦਾ, ਕੁੱਤੇ ਵਾਂਗੂ ਫਿਰਦਾ ਜੋ ਹੁੰਦਾ ਸਾਰੇ।
ਬੀਬੀ ਗੱਲ ਪਤਾ ਕੀ ਆ, ਮੈਨੂੰ ਕੋਈ ਉਹ ਅੱਜ ਕਹਿੰਦੀ ਅੱਜ ਦਾ ਦਿਨ ਰਹਿ ਲਾ, ਮੈਂ ਚੱਲ ਯਾਰ ਡਿਊਟੀ ਕਰਦੀ ਆ, ਕਹਿੰਦਾ ਰਹਿ ਲਾ, ਮੈਂ ਕਹਿੰਦਾ ਦਿਲ
ਜੱਟ ਬਣ ਕੇ ਬਹਿ ਲੈ ਆ ਤੌਣੀ ਚਾੜਦਾ ਉਹਨੂੰ।
ਹੋਰ
ਆਹੋ, ਇਹ ਤੇ ਕਹਿੰਦੀ ਬਾ ਕੁੱਟੇ ਉਹਨੂੰ। ਮੈਂ ਬੀਬੀ
ਮੈਂ ਕਾਹਨੂੰ ਮੈਂ ਕਾਹਨੂੰ ਕਹਿਣਾ ਪੁੱਤ, ਮੈਂ ਕਾਹਨੂੰ ਕਹਿਣਾ?
ਮੈਂ ਤੇ ਆਪਣੀ ਵਾਈਫ ਦੀ ਕਰਦਾ ਕਦਰ, ਤੁਸੀਂ ਤੇ ਨਹੀਂ, ਤੂੰ ਤੇ ਡੈਡੀ ਨੂੰ ਨਹੀਂ ਕਰਨ ਦੇ।
ਮੈਂ ਕਦਰ ਕਰਨੀ ਚਾਹੀਦੀ ਹੈ। ਉਹ ਭਾਵੇਂ ਨਾ ਕਰੇ, ਤੂੰ ਕਰੀ ਜਾ।
ਆ ਵੇਖ ਲਾ ਮਨਪ੍ਰੀਤ, ਆ ਵੀ ਸੁਣ ਲਾ ਹੁਣ, ਆ ਵੀ ਗੱਲ ਸੁਣ ਲਾ ਮਨਪ੍ਰੀਤ, ਆ ਵੀ ਸੁਣ ਲਾ। ਇਹਨੇ ਕਿਹਾ ਉਹ ਭਾਵਾਂ ਨਾ ਕਰੇ
ਉਹਨੂੰ ਪਤਾ, ਉਹ ਕਹਿੰਦੀ ਮੈਂ ਬੀਬੀ ਨੂੰ ਕਦੀ ਕੁਛ ਨਹੀਂ ਕਹਿ ਸਕਦੀ।
ਨਾ। ਮਨਪ੍ਰੀਤ, ਸੁਣ ਲਈ ਨਾ ਹੁਣ ਤੂੰ ਗੱਲ ਸੁਣ ਲਈ ਨਾ।
ਉਹ ਮੈਂ ਜੋ ਮਰਜ਼ੀ ਕਵਾਂ, ਮੇਰੀ ਪੁੱਤ ਨੂੰ ਮੈਂ ਜੋ ਨਹੀਂ, ਮੇ- ਮੇਰੇ ਮੇਰੇ ਕਹੇ ਦਾ ਉਹਨੂੰ ਕੋਈ ਗੁੱਸਾ ਨਹੀਂ ਗਾ।
ਆ- ਮੰਮੀ, ਇਹ ਸਾਰੇ ਪਾਸੇ ਹੋ ਜਾਂਦੀ ਆ।
ਮੈਂ ਮੈਂ ਨਾ ਮੈਂ ਡਰੀ ਡੁਰੀ ਨਹੀਂ ਗਈ, ਪਰ ਉਹ ਉਹਨੂੰ ਕੋਈ
ਡਰ ਗਈ ਹੁਣ, ਡਰ ਗਈ, ਡਰ ਗਈ ਹੈ। ਇਹ ਮਨਪ੍ਰੀਤ ਦਬੱਲੇ ਹੋ ਜਾਂਦੀ ਆ, ਇੱਕ ਪਾਸੇ ਮੈਨੂੰ ਪੰਪ ਚੜੀ ਜਾਂਦੀ। ਹੁਣ ਬਲੌਗ ਜਿਹੜੇ ਚੱਲਦਾ ਪਿਆ ਨਾ, ਨਾਲ ਹੀ ਮੁੱਕਰ ਗਈ, ਕਹਿੰਦੀ ਨਾ ਮੈਂ ਨਹੀਂ ਕੁਛ ਕਿਹਾ।
ਗੁੱਸਾ ਕਿਉਂ ਨਹੀਂ?
ਆ ਤਾਂ ਮੈਂ ਕਿਹਾ ਵੀ ਕੀ ਆ, ਮੈਂ ਤਾਂ ਕਿਹਾ ਨਹੀਂ ਕੁਛ ਵੀ।
ਤੂੰ ਹੁਣੇ ਕਿਹਾ ਤੂੰ।
ਤੇਰੀ ਨੂੰ ਉਹ ਤਾਂ ਤੇਰੀ ਤੇਰੀ ਮਾਂ ਨੇ ਕਿਹਾ ਵੀ ਉਹ ਆ ਨਹੀਂ ਸਕਦੀ।
ਨਹੀਂ ਨਹੀਂ, ਇੱਕ
ਮੈਂ ਕਿਹਾ ਆਹੋ,
ਹਾਂ
ਪਾਸੇ ਕਹਿ ਨਾ ਮੈਂ ਗੁੱਸਾ ਨਹੀਂ ਗੁੱਸਾ
ਮੈਂ ਕਿਹਾ ਆਹੋ।
ਹਾਂ, ਕੀ ਕਹਿੰਦੇ ਮੰਮੀ?
ਮੇਰਾ ਮਨਪ੍ਰੀਤ ਕਹਿੰਦੀ ਗੁੱਸਾ ਨਹੀਂ ਕਰਦੀ, ਗੁੱਸਾ ਕਿੱਦਾਂ ਨਹੀਂ ਕਰਦੀ? ਜਦੋਂ ਮੈਨੂੰ ਆਣ ਕੇ ਮੈਨੂੰ ਦੱਸਦੀ ਆ, ਮੰਮੀ ਕੀ ਗੱਲ, ਇਹਨੂੰ ਕਿਉਂ ਸਿਰ ਤੇ ਚਾੜਿਆ, ਇਹਨੂੰ ਮੈਂ ਸੁਧਾਰ ਦੇਣਾ ਹੀ, ਏਦਾਂ ਕਹਿੰਦੀ ਹੁੰਦੀ ਹੈ।
ਦੇਖ ਲੈ, ਚੱਲ ਦੇਖ ਲੈ, ਮੈਂ ਪੁੱਛ ਨਹੀਂ, ਮੈਂ ਕਹਿੰਦੀ ਕਿ ਲੜਾਈ ਨਾ ਹੋ ਜਾਏ ਤਾਂ ਮੈਂ ਉਹਨੂੰ ਪੁੱਛ ਲਈ ਨਹੀਂ ਕੋਈ ਗੱਲ।
ਹਾਂ ਹਾਂ
ਮੈਂ ਕਿਹਾ ਉਹ ਉਹ
ਅੱਜ ਲੜਾਈ ਹੋਣੀ ਹੈ ਕਾਕਾ, ਅੱਜ ਤੇ ਲੜਾਈ ਕੋਈ ਨਹੀਂ ਹੋਣੀ
ਹਾਂ ਆਹ ਮੰਮੀ, ਇਹ ਤੇ ਸੁੱਤੀ ਪਈ ਵੀ ਮਾਣ ਹੈ ਨਹੀਂ ਹਨਾ।
ਉਦਣ ਮੈਂ ਇੰਨੀ ਗੱਲ ਕਹੀ, ਮੈਂ ਕਿਹਾ ਤੂੰ ਕਹਿੰਦੇ,
ਨਾ। ਤੇ ਫਿਰ ਤੁਸੀਂ ਹਿਸਾਬ ਲਾਓ,
ਮੈਂ ਉਦਣ ਕਿਹਾ, ਮੈਂ ਕਿਹਾ ਤੇਰੀ ਸੱਸ ਕਹਿੰਦੀ ਵੀ ਉਹ ਬੀਬੀ ਕੋ ਨਹੀਂ ਬਹਿਣ ਦੇਣਾ।
ਹਾਂ ਆਹ
ਕਹਿੰਦੀ ਕਿਉਂ, ਮੈਂ ਕਿਉਂ ਨਹੀਂ ਬਹਿਣਾ, ਕੀ ਗੱਲ ਕਹਿ
ਹਾਂ, ਆ ਅੱਖਾਂ ਮਾਰਦੀ ਪਈ, ਅੱਖਾਂ ਇਹ ਵੀ ਅੱਖਾਂ ਮਾਰਦੀ ਪਈ।
ਉਹ ਮੁੱਕਰ ਜਾਂਦੀ ਓਦਾਂ ਤੇ ਫਿਰ ਮੁੱਕਰ ਜਾਂਦੀ।
ਇਹ ਬੜੀ ਚਲਾਕ ਆ, ਤੈਨੂੰ ਕੀ ਪਤਾ ਹੈ ਇਹਦੀਆਂ ਚਲਾਕੀਆਂ ਦਾ? ਤੈਨੂੰ ਨਹੀਂ ਪਤਾ, ਮੈਨੂੰ ਪਤਾ ਹੈ।
ਇਹਨੇ ਨਾ ਮੈਨੂੰ ਹੁਣ ਪਤਾ ਕੀ ਕਿਹਾ, ਅੱਖ ਮਾਰ ਕੇ ਆਈ, ਕਹਿੰਦੀ ਦੇਖੀ ਬੀਬੀ ਨੂੰ ਭੜਕਾ ਦੇਣਾ ਮੈਂ, ਨਾਲ ਹੀ ਮਨਪ੍ਰੀਤ ਤੋਂ ਬੁਰੀ ਬਣਾ ਦੇਣਾ ਆ।
ਆਹੋ, ਫੜਕਾ ਦੇਣਾ ਕਿਉਂ? ਮਨਪ੍ਰੀਤ ਨੂੰ ਪਤਾ ਸਾਰਾ, ਉਹਨੂੰ ਸਾਰਾ ਪਤਾ ਹੈ। ਉਹ ਕਹਿੰਦੀ ਇਹ ਰੋਟੀਆਂ ਦੀ ਮਾਰੀ ਡੀਕਦੀ ਹੈ, ਫੁਲਕੇ ਪਕਾਉਣ ਦੀ ਮਾਰੀ।
ਸਹੀ ਗੱਲ ਆ, ਸਹੀ ਗੱਲ ਆ ਬੀਬੀ, ਸਹੀ ਗੱਲ ਆ। ਇਹ ਵੀ ਅੱਜ ਕੰਮ ਵੇਖਿਆ ਕਿੱਦਾਂ ਭੱਜ ਭੱਜ ਹੋ ਰਿਹਾ ਕਿ ਮੈਂ ਆਪਣੇ ਪੇਕਿਆਂ ਦੇ ਜਾਣਾ ਖੰਡ ਪਾਠ ਰੱਖੇ।
ਉਹ ਹੁੰਦਾ ਹੀ ਹੈ ਚਾਅ, ਚਾਅ ਤਾਂ ਹੁੰਦਾ ਹੀ ਹੈ ਪੁੱਤ, ਚਾਅ ਤਾਂ।
ਚਾਹ ਦੇਖਿਆ? ਹਾਂ। ਤੂੰ ਕੱਲ ਜਾਏਂਗੀ ਮੇਰੇ ਨਾਲ? ਕੱਲ ਜਾਣਾ ਮੇਰੇ ਨਾਲ?
ਮੇਰੀ ਅੱਜ ਲੱਤਾਂ ਮਲੀਆਂ ਮਾੜੀਆਂ ਜਿਹੀਆਂ, ਲੱਤਾਂ 'ਚ ਜਾਨ ਹੈ ਨਹੀਂ ਮੇਰੀ।
ਮਲ ਦੇਣਾ ਹੁ- ਹੁਣੇ ਮਲ ਦੇਣਾ ਆ।
ਮੈਂ ਹੁਣ ਕੱਪੜੇ ਕੁਪੜੇ ਧੋਤੇ ਆ, ਮੈਂ ਜਾ ਰਹੀ ਆ ਆਪਣਾ ਕੰਮ।
ਆ
ਜਾਏਗੀ ਤੂੰ ਸਾਤੋਂ ਬਗੈਰ ਜਾ ਸਕਦੀ ਤੂੰ?
ਨਹੀਂ, ਤੁਸੀਂ ਜਾਓ ਨਾ, ਕੀ ਗੱਲ, ਮੇਰਾ ਕੋਈ ਹੱਕ ਨਹੀਂ?
ਹੇ
ਸਾਡੇ ਸਾਤੋਂ ਬਗੈਰ ਤੂੰ ਕਦਮ ਨਹੀਂ ਇੱਕ ਚੱਲ ਸਕਦੀ।
ਅੱਛਾ, ਮੈਂ ਆਪਣੇ ਪੇਕੇ ਦੇ ਘਰ ਤੁਹਾਨੂੰ ਤੁਹਾਡੀ ਪਰਮਿਸ਼ਨ ਲੈ ਕੇ ਜਾਊਂ।
ਆ ਕੀਤੀ ਗੱਲ।
ਕਿਉਂ ਕਿਉਂ ਤੂੰ ਇਹਦਾ ਮਤਲਬ ਮੈਂ ਚੱਲਿਆ ਹੋਏ ਕੋਈ ਨਾ ਆਵੇ।
ਆਹੋ ਆਹੋ, ਏਦਾਂ ਹੀ ਜਾਣਾ।
ਮੈਂ ਸਭ ਜਾਣਦੀ ਤੈਨੂੰ, ਤੇਰੀਆਂ ਚਲਾਕੀਆਂ ਨੂੰ ਇਹ ਸਾਰੀਆਂ ਜਾਣਦੀ ਆ। ਇਹ ਚਲਾਕ ਆ, ਚਲਾਕ।
ਆ ਬਸ ਚਲੋ।
ਇਹ ਕਹਿੰਦੀ ਵੀ ਮੈਂ ਚੱਲ ਜਾਵਾਂ, ਮਗਰੋਂ ਕੋ ਆਵੇ ਕੋਈ ਟਾਈਮ।
ਹਾਂ, ਇਹ ਆਵੇ ਨਾ ਆਵੇ, ਮੈਨੂੰ ਕਹਿਣ ਦੀ ਲੋੜ ਨਾ ਪਵੇ। ਇਹ ਮ- ਬੀਬੀ, ਇਹ ਬੜੀ
ਆਹ ਤੇ ਫਿਰ ਉਹ ਤੁਸੀਂ ਦੇਖ ਲਓ ਜਾਣਾ ਕਿ ਜਾਣਾ।
ਇਹ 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 ਸੋਚ ਦੂਰ ਦੀ ਤੇ ਇਹ ਇਹ ਖੜ ਕੇ ਰਾਜੀ ਕਦੋਂ ਆ?
ਦੂਰ ਦੀ ਸੋਚ ਰੱਖਦੀ ਆ।
ਇਹ ਹੈ ਨਹੀਂ ਰਾਜੀ ਖੜ ਕੇ। ਕਹਿੰਦੀ ਹੁਣੀ ਉੱਥੇ ਬੁੱਢੀ ਦਾ ਦਿਖਾ ਦੇਣਾ ਜਾ ਕੇ।
ਆਹੋ ਤੇ ਗੱਲ ਬੇਇੱਜ਼ਤੀ ਕਰਾਉਣੀ ਮੈਂ ਉੱਥੇ ਉੱਥੇ ਵੀ ਮੇਰੀ ਏਦਾਂ ਹੀ ਹੋਣੀ ਆ, ਏਦਾਂ ਹੀ ਕਰਨੀ, ਮੈਂ ਥੋੜੀ ਕਰਾਉਣੀ ਆ।
ਮੈਂ ਜਾਣਾ, ਮੈਂ ਜਾਣਾ, ਜਾਣਾ, ਜਾਣਾ ਹੀ ਜਾਣਾ।
ਜਦੋਂ ਤੂੰ ਖਾਣ ਵਾਲਾ ਖੜੇ ਨਾ ਹੈਂ, ਨਾ ਤੇ ਉਹਨਾਂ ਨੇ ਕਿਹਾ ਹੀ ਆ।
ਚੱਲ ਆ ਜਾ, ਉਹਦੇ ਖਾਣ ਵਾਲਾ ਬੈਠਾ।
ਆ ਉਹਨੂੰ ਉਹਨੂੰ ਮਾਣ ਆ ਮੇਰੇ ਤੇ।
ਓਏ
ਮੈਂ
ਮੇਰੀ ਗੱਡ- ਬੀਬੀ, ਆਪਾਂ ਦੋਨਾਂ ਨੇ ਜਾਣਾ।
ਬਸ ਇਹ ਇਹਨੂੰ ਇਹਨੂੰ ਅਸੀਂ ਬੁਲਾਉਣਾ ਹੀ ਨਹੀਂ ਇੱਥੇ।
ਇਨ- ਇਨ- ਇਹਨਾਂ ਨੂੰ ਇਹਨੂੰ ਡੈਡੀ
ਮੇਰੀ ਗੱਲ ਸੁਣ, ਪਹਿਲੀ ਤੇ ਗੱਲ ਇਹ ਆ,
ਬੀਬੀ, ਜੇ ਤੂੰ ਬੁਲਾਇਆ ਨਾ ਇਹਨੂੰ ਉੱਥੇ
ਮੈਂ ਮੈਂ ਕਹਿਣਾ ਇਹਦੇ ਭਰਾਵਾਂ ਨੂੰ, ਇਹ ਤਾਂ ਕਹਿੰਦੀ ਉੱਥੇ ਮੈਂ ਕੋਲ ਦਿਖਾਲਾ ਦੇਣਾ, ਮੈਂ ਉੱਥੇ ਬੇਇੱਜ਼ਤੀ ਕਰਾਉਣੀ ਖੜ ਕੇ ਕਹਿਣਾ।
ਸਾਰਿਆਂ ਨੂੰ ਬੀਬੀ ਕਹਿਣਾ ਆ।
ਪਹਿਲੀ ਤੇ ਗੱਲ।
ਗੱਲ ਇਹ ਆ, ਕੋਈ ਸੱਦੇ ਤੇ ਜਾਈ, ਪਤਾ ਕੀ ਆ, ਕੋਈ ਸੱਦੇ ਤੇ ਜਾਈਦਾ।
ਤੂੰ ਰਹਿਣਾ ਮੇਰੇ ਨਾਲ, ਤੂੰ ਬਹਿਣਾ ਮੇਰੇ ਨਾਲ ਬਸ।
ਪਹਿਲੀ ਤਾਂ ਗੱਲ ਉਹਨਾਂ ਕਿਹਾ ਹੀ ਨਹੀਂ, ਕਹਿੰਦੇ ਬੇਬੇ ਨੂੰ ਨਾ ਲਿਆਈ ਤਾਂ ਜਾਣਾ ਕਿੱਦਾਂ?
ਕਿਉਂ? ਮੈਂ ਉਹਨੂੰ ਕਹਾ ਕਿ ਨਹੀਂ ਕਿਹਾ
ਉਹਨਾਂ ਕਿਹਾ ਨਹੀਂ ਲਿਆਉਣਾ।
ਆ ਬੀਬੀ, ਇਹ ਸਭ ਝੂਠ
ਉਹ ਕਹਿੰਦਾ ਤੇਰਾ ਨਹੀਂ, ਤੇਰਾ ਬੰਦਾ ਕੱਲ ਕਹਿੰਦਾ ਉਹਨਾਂ ਜੀ ਜੀ ਨੇ ਮੈਨੂੰ ਪੁੱਛਿਆ ਇਹ ਇਹ ਆਪਣੇ ਮਾਪਿਆਂ ਦੇ ਖੜ ਕੇ ਰਾਜੀ ਤਾਂ ਮੈਂ ਜਾਣਾ ਹੀ ਜਾਣਾ।
ਆ। ਇਹ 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 ਜਾਣ ਇਹ ਆ ਜਾਣ ਕੇ ਖੜਨਾ ਨਹੀਂ ਚਾਹੁੰਦਾ, ਖੜ ਕੇ ਰਾਜੀ ਨਹੀਂ। ਇਹਨੂੰ ਪਤਾ ਨਹੀਂ ਕੀ ਮਤਲਬ ਹੁੰਦਾ ਬੀਬੀ, ਇਹ ਕਿਉਂ ਨਹੀਂ ਖੜਦੀ?
ਇਹ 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 ਕਹਿੰਦੀ ਨਹੀਂ ਨਹੀਂ ਅਮ, ਕੋਈ ਨਹੀਂ, ਬੁੱਢੇ ਤਾਂ ਸਾਰਿਆਂ ਨੇ ਹੁਣ, ਮੈਂ ਕਹਿੰਦੀ ਮੇਰੀ ਬੁੱਢੀ ਚੱਲ ਹੁਣ
ਨਹੀਂ, ਮੈਨੂੰ ਮੈਨੂੰ ਇਹ ਦੱਸ ਖੜਦੀ ਕਿਉਂ ਨਹੀਂ ਹੈ?
ਖੜਦੀ ਹੋਏ ਤੇ ਉੱਥੇ ਕਹਿਣਾ ਏਦਾਂ ਦੀ।
ਕਿ ਪਰਦੇ ਨਾ ਖੁੱਲ ਜਾਣ ਕੋਈ ਵੀ ਮੇ- ਉਹ ਉਹ ਭਰਾ ਕਿਤੇ ਮੇਰੀ ਸੱਸ ਵੱਲ ਦੇ ਨਾ ਹੋ ਜਾਣ।
ਪੜਦੇ ਪੜਦੇ ਤਾਂ ਮੈਂ ਖੋ- ਪੜਦੇ ਤਾਂ ਫੁੱਲ ਨਹੀਂ ਫੋਨੇ ਜਾ ਕੇ।
ਖੋਲ ਬੀਬੀ, ਪੂਰਾ ਦੱਸਣਾ ਵੀ ਇਹ ਮੈਨੂੰ ਇਦਾਂ ਜਲੀਲ ਕਰਦੀ ਆ,
ਹਾਂ, ਇਹ ਮੇਰੇ ਤੇ ਏਦਾਂ ਕਹਿੰਦੀ ਆ, ਮੇਰਾ ਗਾਲ ਘੁੱਟਦੀ ਆ, ਮੇਰਾ ਉਹ ਕਰਦੀ, ਮੈਂ ਸਭ ਕੁਝ ਦੱਸਾਂ।
ਮੈਨੂੰ ਸਾਈਕਲਾਂ ਤੇ ਚੜਾਉਂਦੀ ਆ, ਮੈਨੂੰ ਪਤੰਗ ਉਡਾਉਂਦੀ ਆ।
ਮੈਨੂੰ ਮੈਨੂੰ ਪਤੰਗ ਉਡਾਉਂਦੀ, ਮੇਰੇ ਖੇਡਾਂ ਦਿੰਦੀ ਖੇਡਣ ਨੂੰ, ਮੇਰੇ ਗੇਂਦਾਂ ਦਿੰਦੀ ਖੇਡਣ ਨੂੰ, ਇਹ ਕੱਸਣੀਆਂ ਸਾਰੀਆਂ। ਇਹ ਮੇਰੇ ਮਜ਼ਾਕ ਉਡਾਉਂਦੀ ਆ।
ਇਹ ਬਚ ਜਾ ਮੰਮੀ, ਕੱਲ ਪੂਰੀ ਤਿਆਰੀ, ਪੂਰੀ ਤਿਆਰੀ ਜਾ ਕੰਮ, ਫੌਜ ਆਰਮੀ ਪੂਰੀ ਤਿਆਰੀ ਜਾ।
ਨਹੀਂ, ਇਹਨੇ ਨਹੀਂ, ਇਹਨੂੰ ਸ਼ਰਮ ਨਹੀਂ, ਇਹਨੂੰ ਇਹਨੂੰ ਸ਼ਰਮ ਨਹੀਂ ਆਉਂਦੀ, ਮੈਂ ਖੇਡਾਂ ਖੇਡਦੀ ਪਈ ਹਾਂ।
ਨਹੀਂ
ਮੇਰਾ ਤਾਂ ਕੰਮ 'ਚ ਮੇਲ ਨਹੀਂ ਲੱਗਦਾ ਹੁੰਦਾ ਹੈਂ। ਇਹ ਗੇਂਦਾਂ ਦਿੰਦੀ ਖੇਡਣ ਨੂੰ, ਸਾਈਕਲਾਂ ਤੇ ਚੜਾਉਂਦੀ ਕਹਿੰਦੀ ਜੋ
ਜਦੋਂ ਜਦੋਂ ਤੇ ਕੰਮ ਕੀਤੇ ਕੀਤੇ, ਹੁਣ ਤੇ ਵਿਹਲੀ ਆ, ਖੇਡਦੀ ਸਿੱਖ।
ਅਮੀ
ਮੇਰੀ ਕਿਤੇ ਲੱਤ ਚੱਲਦੀ, ਉਹ ਤੇਰੇ ਵਰਗੀ ਨੂੰ ਪੁੱਛਿਆ ਨਾ ਪਤਾ ਨਹੀਂ।
ਲੱਤ ਬੇਸ਼ੱਕ ਲੱਤ ਨਹੀਂ ਚੱਲਦੀ, ਕੋਈ ਗੱਲ ਨਹੀਂ, ਆਹ ਜ਼ਬਾਨ ਜਿਹੜੀ ਇਹ ਨਾ ਚੱਲੇ।
ਇਹ ਇਹ ਤਾਂ ਚੱਲਣੀ ਚੱਲਣੀ, ਇਹ ਤੇਜ਼ ਆ ਮੇਰੀ। ਹਾਂ, ਇਹ ਤਾਂ ਚੱਲਣੀ ਚੱਲਣੀ।
ਇਹ ਚੱਲ ਇੱਥੇ ਤੇ ਕਹਿ, ਇੱਥੇ ਤੇ ਜ਼ਮਾਨਾ ਖੜਦਾ,
ਇਹ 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 ਇਹਦੇ ਉੱਤੇ ਤੇ ਮੇਰਾ ਮਾਣ ਹੈ ਸਾਰਾ।
ਇਹਦੇ ਕਰਕੇ ਤੇ ਜ਼ਮਾਨਾ ਮੇਰੀ ਤੇ ਭ- ਭਰਦਾ, ਮੈਨੂੰ ਮਾਣ ਕਰਦਾ ਜ਼ਮਾਨਾ ਮੇਰੇ ਤੇ ਵੀ ਬੀਬੀ ਦੀ ਜੀਭ ਐਡੀ ਲੰਬੀ ਆ।
ਬਸ ਬਸ ਬਸ, ਮੈਨੂੰ ਦੇ ਲਾ ਕੇ ਆ ਕੇ ਆ।
ਇਹਨੂੰ ਕਹਿ ਉੱਠ ਕੇ ਸਾਗ ਧਰ ਲੈ, ਮੇਰੇ ਕੋਲ ਨੀ ਧਰਿਆ ਜਾਂਦਾ।
ਹਾਂ
ਆ ਚੁੱਲ੍ਹੇ 'ਚ ਅੱਗ ਬਾਲ, ਉੱਠ ਕੇ ਬੋਲ ਸਕਦਾ ਉਹ ਸੱਚੀ ਮੈਂ
ਧਰੋ ਨਾ ਧਰੋ, ਮੈਂ ਕਿਹੜਾ ਖਾਣਾ, ਮੈਂ ਕਿਹੜਾ ਖਾਣਾ।
ਆ ਬੇਬੇ ਤੂੰ ਟੌਰ ਨਾ ਰਿਹਾ ਕਰ ਤੂੰ। ਆ ਹੁਣ ਤੈਨੂੰ ਰੋਬ ਨਾ ਕਹਿਣ ਦੀ।
ਆਹੋ, ਮੇਰੇ ਵੱਲੋਂ ਹੁਣੇ ਛੱਡ ਕੇ ਸੁੱਟ ਦੇ। ਚਲੋ ਮੈਂ ਮਿਹਨਤ ਕੀਤੀ, ਵੱਖਰੀ ਗੱਲ ਆ।
ਆਹ ਨਹੀਂ, ਕੋਈ ਪਰਵਾਹ ਨਹੀਂ ਤੈਨੂੰ, ਕੋਈ ਪਰਵਾਹ ਨਹੀਂ ਹੋਣੀ ਚਾਹੀਦੀ।
ਮੇਰੇ ਹੱਥ ਦੁਖਣ ਡਏ ਆ, ਗੋਡੇ ਦੀ ਆ, ਮੋਢਾ ਮੇਰਾ ਅੱਗੇ ਨਹੀਂ ਹਿਲਦਾ।
ਆਹ ਸਾਈਕਲ ਹੀ ਲਿਆਉਣ, ਆਓ ਲੈ, ਆਓ ਲੈ, ਲੱਗ ਪਈ ਫੇਰ ਸਾਈਕਲ ਹੀ ਲਿਆਉਣ ਦੀ, ਟਾਇਰ ਬੰਨ ਕੇ ਸਾਈਕਲ ਹੀ।
ਆ ਥੱਲੇ ਇੱਕ ਕਰ ਦੇਣਾ ਕੱਟਿਆ ਸਾਰਾ। ਹਾਂ, ਸਾਈਕਲ ਮੇਰੇ ਸਿਰ 'ਚ ਮਾਰਨੀ ਸਾਈਕਲ ਲਿਆ ਕੇ ਲਿਆਵੇ, ਲਿਆਵੇ ਤਾਂ ਸਹੀ ਲੈ ਕੇ ਤੇਰਾ।
ਉਹ ਲੈ ਲਾ, ਉਹ ਆ ਬੀਬੀ ਆ,
ਮੈਂ ਦੱਸਣਾ, ਏਦਾਂ ਹੀ ਦੱਸਣਾ ਜਾ ਕੇ।
ਦੇਖ, ਤੈਨੂੰ ਖੜਨਾ ਕਿਸੇ ਨਹੀਂ, ਮੇਰੇ ਪੇਕੇ ਨਹੀਂ ਜਾਣਾ, ਸਾਈਕਲ ਚਲਾ ਕੇ ਜਾਣਾ।
ਤੇਰਾ ਤਾਂ ਫੇਰ
ਤੈਨੂੰ ਕਿਸੇ ਨਹੀਂ ਖੜਨਾ, ਸਾਈਕਲ ਤੇ ਬਹਿ ਕੇ ਜਾ ਪੇਕੇ ਮੇਰੇ ਤੇ ਜਾਣਾ, ਕਿਸੇ ਖੜਨਾ ਹੈ ਨਹੀਂਗਾ। ਆ ਲੈ ਫੜ ਇੱਥੋਂ, ਉੱਠ ਉੱਠ,
ਬੀਬੀ ਆ ਲੈ।
ਜਾ, ਚੱਲ ਜਾ, ਬਹਿ ਕੇ ਇਹਦੇ ਉੱਤੇ
ਆ ਸਾਈਕਲ ਤੇ ਬਹਿ।
ਬੀਬੀ ਉੱਠ ਮਾੜੀ ਜੀ, ਉੱਠ
ਇੱਥੇ ਬਹਿ ਕੇ।
ਮੈਂ ਮੈਂ ਕਿਹਾ ਮੈਂ ਕਿਹਾ ਜਾਵਾਂ
ਬੀਬੀ, ਉੱਠ ਮਾੜੀ ਜੀ, ਉੱਠੀ ਮਾੜਾ ਜਾ, ਉੱਠ, ਉੱਠੀ ਮਾੜਾ ਜਾ।
ਓਏ,
ਬੀਬੀ ਇਹਨੂੰ ਇਹਨੇ ਕੀ ਕਰਦੀ ਫਿਰਦੀ ਆ ਇਹ?
ਆ ਨਾ, ਹੁਣ ਸਾਈਕਲ ਤੇ ਬਹਿ ਕੇ ਚੱਲ ਜਾ, ਖੜਨਾ ਕਿਸੇ ਨੇ ਨਹੀਂ, ਗੱਡੀਆਂ ਤੇਰੇ ਵਾਸਤੇ ਲਈਆਂ।
ਮੈਂ ਕਿਹਾ ਗੱਡੀਆਂ ਮੇਰੀਆਂ ਦੋਹਰੀਆਂ ਤੇਰੀਆਂ,
ਹਾਂ
ਉੱਥੇ ਬਹਿ ਕੇ ਜਾਊਂ ਮੈਂ, ਉੱਥੇ ਬਹਿ ਕੇ ਜਾਊਂ ਮੈਂ।
ਤੂੰ ਗੱਲਾਂ ਕੀ ਕਰਦੀਆਂ ਹੈਂ?
ਮੰਮੀ ਆ ਕਿਉਂ ਲਿਆਉਂਦੀ, ਏਦਾਂ ਚੰਗਾ ਲੱਗਦਾ?
ਨਹੀਂ, ਇਹ ਸਾਈਕਲ ਤੇ ਚੱਲ ਜਵੇ ਤੇ ਚੰਗੀ ਗੱਲ ਆ।
ਇਹ ਮੈਂ ਨਿਆਣੀ ਆ ਨਾ, ਦੁੱਧ ਚੁੰਗਦੀ ਆ, ਨਾਲ ਨਾਲ ਨਿੱਪਲ ਵੀ ਲਿਆਉਣਾ ਜੀ।
ਲੈ, ਉਹ ਵੀ ਦੇ ਦੇਣੀ ਆ, ਉਹ ਅੱਗੇ ਰੱਖ ਦੇਣੀ ਟੋਕਰੀ
ਜਸ ਮੰਨਦੀ ਹੁਣੀ ਵੀ ਲੈ ਆ ਚੁੱਕ ਕੇ।
ਹੈਗੀ ਆ। ਨਹੀਂ
ਆਹੋ,
ਮੰਮੀ ਆ ਚੰਗੀ ਗੱਲ ਆ।
ਨਹੀਂ, ਸੱਚ ਇਹ ਚ ਮਜ਼ਾਕ ਨਹੀਂ, ਮਜ਼ਾਕ ਨਹੀਂ ਹੈਗਾ।
ਮੈਂ ਦੱਸਣੀਆਂ ਇਹ ਸਾਰੀਆਂ ਗੱਲਾਂ ਏਦਾਂ ਇਹਨਾਂ ਦਾ।
ਜਦੋਂ ਸਾਈਕਲ ਤੇ ਜਾਣਾ ਤੇ ਫਿਰ
ਤੇ ਮੈਂ ਮੁੰਡੇ ਦੀ ਸਾਈਕਲ ਲਿਆ ਕੇ ਤੇ ਨਾਲੇ ਕਹਿੰਦੀ ਨਿੱਪਲ ਲਿਆਉਣੀ ਆ। ਇਹਨੂੰ ਪੁੱਛਿਆ ਦੁੱਧ ਚੁੰਗਦੀ ਆ।
ਤੇ ਉਹ ਉਹ ਜਦੋਂ ਸਿਆਣਾ ਹੁੰਦਾ ਬੰਦਾ।
ਇਹ ਅੱਛਾ ਇਹ ਮਾੜਾ ਜਿਹਾ ਤੂੰ ਉਧਰ ਉਧਰੋਂ ਸਾਈਕਲ ਹੀ ਲੈਂਦੀ ਹੈ, ਕੀ ਬੰਦਾ
ਚੱਲ ਆ ਆ ਜਾ, ਆ ਆ ਜਾ, ਬਹਿ ਜਾ ਉੱਤੇ।
ਕਿਉਂ ਬਾਬਾ?
ਗੇਤੂ ਤੂੰ ਜਾ ਮਗਰ, ਮੈਂ ਜਾਨੀ ਆ ਸਾਈਕਲ।
ਬਾਬਾ ਉਹ
ਇਹ ਵੀ ਮਾਰੇ ਦੇ।
ਹੈਂ, ਕਿੱਡਾ ਇਹਨੂੰ ਮਜ਼ਾਕ ਉਡਾਇਆ ਮੇਰਾ। ਕਰਦੀ ਕਿ ਫਿਰਦੀ ਖੁਰਦੁੰਬੀ ਜਿਹੀ ਹੈਂ।
ਬੀਬੀ ਇਹਨੇ ਇਹਨੇ ਪ- ਇਹਨੇ ਪਤਾ ਨਹੀਂ ਕੀ ਕੀ ਸੁੰਘ ਲਿਆ ਆ।
ਸਮਝਦੀ ਇਹ ਮੈਨੂੰ ਸਮਝਦੀ ਕੀ ਹੈ? ਮੈਂ ਕਿਹਾ ਦੇਖੇ, ਮੈਂ ਸਾਰੀਆਂ ਗੱਲਾਂ ਦੀਆਂ ਖੋਲਣੀਆਂ।
ਆ ਜੇ ਤੂੰ
ਇਹ ਤੁਹਾਡਾ ਕਹਿੰਦੀ ਸੀ, ਮੈਂ ਪਤਾ ਮਾਮਾ ਦੀ ਬਾਰੀ ਜਾਂਦੀ ਸੀ, ਮੈਂ ਕੀ ਕਰਾਂ, ਮੈਂ ਤਾਂ ਬੰਨਣਾ ਬੜਾ ਭਾਰਾ, ਉਹ ਮੈਂ ਖੜਾ ਫੜਾ ਕੇ ਮੈਂ ਆਹ ਕੀਤਾ, ਮੈਂ ਉਹ ਕੀਤਾ।
ਅੱਜ ਬੀਬੀ ਵੀ ਪੂਰੀ ਕਾਇਮ ਆ।
ਫੇਰ ਉਹਨੂੰ
ਅੱਜ ਨਾ ਛੇੜੋ ਬੀਬੀ ਨੂੰ, ਅੱਜ ਨਾ ਛੇੜੋ।
ਟਾਈਮ ਉਹ ਅੱਜ ਤੱਕ ਐ ਜਿਹੜੀ ਸਵੇਰੇ ਟਾਈਮ ਹੁਆ ਤਾਂ ਆਈ ਆ।
ਇਹ ਨਾ ਇਹਨੇ ਨਾ ਆਪਣੇ ਭਰਾ ਹੁਣ ਨਾ ਅਸਲ 'ਚ ਦੇਖਦੀ ਹੈ ਵੀਡੀਓ, ਉਹ ਵੀਡੀਓ ਦੇਖਦੇ ਆ ਇਹ ਨਾ, ਉਹ ਖੁਸ਼ ਹੁੰਦੇ ਕਿ ਇਦਾਂ ਕਰਦੀ ਬੀਬੀ ਨਾ।
ਉਹ ਦੇਖਦੇ ਹੀ ਆ। ਆਹੋ, ਮੈਂ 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 ਕਹਿਣਾ ਉਹਨਾਂ ਨੂੰ, ਮੈਂ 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 ਉਹਨਾਂ ਨੂੰ ਕਹਿਣਾ, ਮੈਂ ਤੁਸੀਂ ਕਹਿੰਦੇ ਹੋਣੇ ਸਾਡੀ ਭੈਣ ਬੜੇ ਚੰਗੇ ਕੰਮ ਕਰਦੀ ਆ, ਇਹ ਆ ਇਹਦੇ ਇਹਦੇ ਕੰਮ ਆ।
ਇਹ ਦੱਸ ਉਹਨਾਂ ਨੂੰ ਦੱਸ, ਇਹ ਉਹਨਾਂ ਨੂੰ ਦੱਸਣਾ ਚਾਹੁੰਦੀ ਆ। ਹਾਂ
ਪਰਿਵਾਰ ਇਕੱਠਾ ਹੈਗਾ ਕਿ ਨਹੀਂ?
ਐਸਾ ਹਾਂ। ਪਰ ਇੱਕ ਗੱਲ ਸੁਣ ਬੀਬੀ, ਬੀਬੀ ਇੰਨੀ ਚੜ੍ਹਦੀ ਕਿਉਂ ਐ?
ਫੇਰ
ਮਤਲਬ ਕਿੰਨਾ ਇੰਨਾ
ਜਿਹੜਾ ਉਹਨਾਂ ਦੀ ਕਿੰਨੀ ਤਾਰੀਫ ਕਰਦੀ ਆ।
ਕਰਦੀ ਹੈਗੀ ਤੇ ਕਰਦੀ ਆ।
ਹਾਂ, ਅਸੀਂ ਅਸੀਂ ਉੱਦਾਂ ਹੀ ਰਹੇ।
ਇੱਧਰ ਦੇ ਹਾਂ, ਇੱਕ ਨੂੰਹ ਹੋਏ ਤੇ ਬੰਦਾ ਲਾਡ ਪਿਆਰ ਕਰੇ, ਐਦਾਂ ਹੀ ਬਸ ਮੇਰੇ ਨੇ ਨੇਰੀ
ਹਾਂ, ਅਸੀਂ ਏਦਾਂ ਹੀ ਰਹੇ, ਦੇਖ ਲਾ।
ਬੀਬੀ
ਲਿਆਉਣਾ।
ਲਾਡ ਪਿਆਰ।
ਲਾੜ।
ਦੁੱਧ ਨਹੀਂ ਚੰਗਾਉਣਾ ਹੁੰਦਾ, ਓਦਾਂ ਬੰਦਾ ਲਾਡ ਪਿਆਰ ਨਾਲ ਗੱਲ ਕਰੇ, ਲੜੀ ਜਾਣਾ ਲੜੀ ਜਾਣਾ ਇਹ।
ਹੂੰ, ਹਾਂ, ਲੜੀ ਜਾਣਾ, ਮੈਂ ਤਾਂ ਲੜਨਾ ਆਉਂਦਾ ਹੀ ਨਹੀਂਗਾ।
ਹਾਂ, ਇਹ ਤੇਰੀ ਮਾਂ ਕਿਤੇ ਨੂੰਹ ਲਾਡਲੀ ਜੀ ਇੱਕ ਆਈ ਕਿਤੇ ਹਨਾ,
ਹਾਂ, ਬੀਬੀ ਵਿਚਾਰੀ ਸ਼ਰੀਫ।
ਮੈਂ ਨਹੀਂ ਲੜਦੀ।
ਕਿੱਦਾਂ ਵਿਚਾਰਿਆਂ ਨੇ ਤੋੜ ਦਿੱਤੀ ਇਹੋ ਜਿਹੇ ਘਰ ਦੇ ਵਿੱਚ।
ਇਹ ਇਹ ਆਪਣੇ ਆਪ ਚ ਕਹਿੰਦੀ ਕਿ ਮੈਂ ਬੜੀ ਸ਼ਰੀਫ ਆ ਮੰਮੀ ਬੀਬੀ।
ਤੇ ਸ਼ਰੀਫ ਆ ਮੈਂ, ਇੱਥੇ ਆਣ ਕੇ ਬਣੀ,
ਸ਼ਰੀਫ ਹੈ, ਸਵਾਹ ਹੈ, ਕਾਹਦੀ ਸ਼ਰੀਫ ਹੈ?
ਹੈਂ?
ਇੱਥੇ ਆਣ ਕੇ ਕਪੱਤੀ ਬਣਾਇਆ ਮੈਨੇ।
ਬੇਇੱਜ਼ਤੀਆਂ ਮੇਰੀਆਂ ਕਰਦੀ ਹੈ ਸਾਰੀਆਂ ਗੱਲਾਂ 'ਚ, ਬੇਇੱਜ਼ਤੀ ਮੇਰੀ ਕਰਦੀ, ਬੇਇੱਜ਼ਤੀ ਕਰਦੀ, ਬੇਇੱਜ਼ਤੀ ਕਰਦੀ।
ਆ ਆ
ਮੈਨੇ ਸਮਝਿਆ ਕੀ ਆ? ਮੈਂ ਸਦੈਣ ਆ ਕੋਈ? ਇਹਨੂੰ ਪਾਗਲ ਸਮਝਿਆ ਮੈਨੂੰ ਵੀ ਪਾਗਲ ਹੈ।
ਪਾਗਲ ਤਾਂ ਮੈਨੂੰ ਸਮਝਿਆ।
ਹੁਣ ਦੇ ਲੈ, ਕੱਲ ਪਰਸੋਂ ਦੀ ਬੜੀ ਠੀਕ ਠਾਕ ਹੈ, ਇਹਦੇ ਦਿਲ 'ਚ ਤੇ ਕਿ ਵਿਗੜ ਨਾ ਜਾਵੇ।
ਫਿਰ ਕਿਤੇ ਲ- ਹਾਂ ਵਿਗੜ ਨਾ ਜਾਵੇ ਮੇਰੇ ਪ- ਉੱਥੇ ਜਾਣਾ ਹੈ।
ਦੱਸਾਂ, ਉਹ ਪੰਜ ਸੱਤ ਦਿਨ ਡੈਡੀ ਤੇਰਾ ਲੜਿਆ ਰਿਹਾ ਨਾ, ਜਿਹੜੀ ਸੱਚੀ ਗੱਲ ਦੱਸਣੀ ਚਾਹੀਦੀ ਹੈ।
ਹਾਂ
ਲੜਿਆ ਰਿਹਾ, ਮੈਂ ਕਿਹਾ ਮਣਾ ਹੌਲੀ ਹੌਲੀ ਮੈਂ ਹੁਣ ਥੋੜ੍ਹਾ ਜਿਹਾ ਬੁਲਾਉਂਗਾ, ਇਹ ਰੁੱਸ ਗਿਆ ਤੇ ਮੈਂ
ਇਹ ਬੜੀ ਚਲਾਕ।
ਤੇ ਹੌਲੀ ਹੌਲੀ ਮੈਂ ਮਨਾ ਲਿਆ ਉਹਨੂੰ।
ਹਾਂ ਹਾਂ
ਮਨਾਇਆ ਕਿੱਦਾਂ ਵੀ ਮਾੜਾ ਮੋਟਾ ਬੋਲਣ ਲੱਗ ਪਈ, ਰੋਟੀ ਪਾਣੀ ਚੰਗੇ ਢੰਗ ਨਾਲ ਦੇਣ ਲੱਗ ਪਈ ਹਨਾ।
ਚੱਲ ਦੇਖਿਆ, ਉਹ- ਉਹਦਾ ਪਰਵਾਹ ਨਹੀਂ ਕਰਦੀ।
ਦੇਖਿਆ ਮੈਂ ਇਹ ਦੇਖਿਆ ਦਿਮਾਗ
ਮੈਂ
ਇਹ ਦਿਮਾਗ ਇਹਦਾ
ਆਹ ਹੁੰਦੇ ਦਿਮਾਗ,
ਮੈਂ ਕਿਹਾ ਜੇ ਨਾ ਗਿਆ ਤੇ ਮੈਨੂੰ ਤਾਂ ਉਹਨਾਂ ਨੇ ਵੜਨ ਨਹੀਂ ਦੇਣਾ ਵਿਹੜੇ।
ਬੜਾ ਦਿਮਾਗ ਹੈ ਇਹਦਾ।
ਆਹ ਹੀ ਦਿਮਾਗ, ਆਹ ਹੀ ਦਿਮਾਗ ਇਹਨੂੰ ਕਹਿੰਦੇ ਕੁਲਦੀਪ ਕੌਰਾਂ, ਕੁਲਦੀਪ ਕੌਰਾਂ।
ਕੁਲਦੀਪ ਕੌਰਾ।
ਹੁਣ ਹੁਣ ਸਾਡੀ ਸੁਲ੍ਹਾ ਤੇ ਹੁਣ ਦਿਲ ਨੂੰ ਗੁੱਸਾ ਚੜਿਆ।
ਇਹ ਕੀਪਾ ਹੈ, ਕੀਪਾ ਕੀਪਾ ਕੀਪਾ
ਹੈਂ ਕੀ ਆ
ਉਹ ਪਤਾ ਕੀ ਆ, ਕੱਲ ਦੇਖਿਆ
ਬੀਬੀ? ਇੱਕ ਵਾਰੀ ਫੇਰ ਕਹਿ ਕੇ ਦੱਸ ਕੀ ਆ ਬੀਬੀ ਇਹ?
ਕੀਪਾ ਕੀਪਾ ਕਿੱਥੇ ਆ?
ਨਹੀਂ, ਕੱਲ ਕੱਲ ਦੇਖਿਆ ਨੇ ਇਕੱਠੇ, ਇਹ ਕਹਿੰਦੀ ਵੀ ਕਿੰਨੇ ਦਿਨ
ਬੀਬੀ ਕੱਲ ਆਪਣੇ ਭਰਾਵਾਂ ਦੀ ਤਾਰੀਫ ਕੀਤੀ ਇਹਨੇ, ਵੀਡੀਓ ਕਹਿੰਦੀ ਬਣਾ ਮੇਰੀ ਵੀਡੀਓ ਬਣਾ, ਆਪਣੇ ਭਰਾ ਦੱਸੇ ਆ ਮੇਰਾ ਆਹ ਭਰਾ ਆ, ਆ ਮੇਰਾ ਆਹ ਭਰਾ ਆ, ਤੇਰਾ ਕੋਈ ਨਾਂ ਨਹੀਂ ਉੱਥੇ ਵੀ ਮੇਰੇ ਆ ਆ ਆ।
ਅੱਛਾ, ਤੇ ਤਾਂ ਲੋਕਾਂ ਬਾਕੀ ਦੇ ਨਹੀਂ ਪਤਾ ਤੇਰੇ ਭਰਾ ਆ। ਹੈਂ, ਤੇਰੇ ਦੱਸਿਆ ਹੋਣਾ ਭਰਾ।
ਮਤਲਬ ਇਹਨੇ ਦੱਸਿਆ ਕਿ ਵੀਡੀਓ ਵਿੱਚ ਮੇਰੇ ਭਰਾਵਾਂ ਨੂੰ ਲੋਕੀ ਦੇਖਣ ਵੀ ਤੇ ਜਿਹਦੇ ਜਿਹਨੇ ਇੱਥੇ ਤੱਕ ਲਿਆਂਦਾ ਉਹਦਾ ਕੋਈ ਨਾਂ ਨਹੀਂ।
ਹਾਂ,
ਦਿਖਾਇਆ ਦਿਖਾਇਆ ਦਿਖਾਉਣੇ ਨਹੀਂ, ਦਿਖਾਉਣੇ ਨਹੀਂ ਆਪਣੇ, ਕਿੱਦਾਂ ਦਿਖਾਉਣੇ ਨਹੀਂ ਆਪਣੇ?
ਦਿਖਾ। ਮੈਂ ਤਾਂ ਨਾ ਕਦੀ
ਬੀਬੀ ਇਹਦੀ ਆ
ਚਾਰ ਘੰਟੇ ਸਟੋਰੀ ਉਹਨਾਂ ਦੀ ਜੇ ਸ਼ੁਰੂ ਕਰ ਲਈ ਬੰਦ ਨਹੀਂ ਹੁੰਦੀ ਹੁੰਦੀ ਏਦਾਂ ਹੀ
ਮੈਂ ਮੈਂ
ਬੀਬੀ ਇਹਨੇ ਆ-
ਆ।
ਮੈਂ ਕਦੀ ਭੋਗ ਪਾਇਆ? ਮੈਂ
ਨਹੀਂ ਪਾਇਆ, ਨਹੀਂ
ਹੁਣ
ਕਦੀ ਨਾਂ ਲਿਆ।
ਇਹ
ਬੰਦ ਕਰਤੀ ਮੈਂ ਉਦੋਂ ਦੀ ਇੰਟਰਵਿਊ ਤੋਂ ਬਸ ਮੁੜ ਕੇ ਬੰਦ ਕਰਤੀ, ਮੈਂ ਨਾਂ ਨਹੀਂ ਲੈਣਾ ਉਹਨਾਂ ਦਾ।
ਇਹ ਜਦੋਂ ਵੀ ਜਦੋਂ ਵੀ ਵੀਡੀਓ ਬਣਾਉਣ ਲੱਗਦਾ, ਉਦੋਂ ਜਲਾਲੇ ਦਾ ਪਹਿਲਾਂ ਨਾਂ ਲੈਂਦੀ ਹੈ।
ਕਹਿੰਦੀ ਮੈਂ ਚੁੱਪ ਕਰਾਤੀ, ਮੈਂ ਨਾਂ ਲੈਣ ਵੀ ਨਹੀਂ ਦੇਣਾ ਉਹਨਾਂ ਦਾ।
ਨਹੀਂ ਨਾਂ ਲੈਂਦੀ ਡਰਦੀ ਅੱਗੇ ਹਰ ਵੇਲੇ।
ਤੂੰ ਚੁੱਪ ਕਰ ਤੇਰੇ ਵਰਗੀਆਂ ਪੰਜ ਸੱਤ ਹੋਣ, ਮੈਂ
ਕਹਿੰਦੀ ਮੈਂ ਨਾਂ ਲੈਣ ਵੀ ਨਹੀਂ ਦੇਣਾ ਉਹਦਾ।
ਅੱਗੇ ਮੇਰੀ ਗੱਲ ਸੁਣ ਲੈ, ਅੱਗੇ ਹਰ ਵੇਲੇ
ਕਿਉਂ ਕਿਉਂ ਚੁੱਪ ਹੋਵਾਂ?
ਹੋ ਲੈ ਉਂਗਲ।
ਭੱਲੋਵਾਲ ਭੱਲੋਵਾਲ, ਮੈਂ ਕਿਹਾ ਹੁਣ ਕਦੀ ਨਾ ਕਹਿੰਦੀ ਨਾ ਨਹੀਂ ਲਿਆ ਲੈਣ ਦਿੰਦੀ ਨੀ ਮੈਂ ਨਾ ਉਹਨਾਂ ਦਾ।
ਦੇਖ ਤਾਂ ਸਹੀ, ਮੈਂ ਤੇ- ਤੂੰ ਵੀ ਤੇ ਵੀਡੀਓ ਬਣਾਉਣਾ ਕਦੀ ਵੀ ਲਿਆ ਲਿਆ ਲੈ ਦੇ।
ਲੈਣ ਨਹੀਂ ਦਿੰਦੀ। ਨਹੀਂ, ਕਹਿੰਦੀ ਮੈਂ ਲੈਣ ਦੇਣਾ ਹੀ ਨਹੀਂ ਆ।
ਮੈਂ ਮੈਨੂੰ ਤਾਂ ਡਰ ਪਿਆ, ਮੈਂ ਸੌ ਵਾਰ ਲਵਾਂ, ਤੇਰੇ ਭੱਲੋ ਵਾਲੇ ਵਰਗੇ ਕੋਈ ਹੈਗਾ?
ਆਏ ਹਾਏ, ਨਹੀਂ ਬੀਬੀ, ਉਹ ਜੱਟ ਰਾਜੇ ਆ ਯਾਰ, ਐਵੇਂ ਕਹਿਣ ਦੀ ਗੱਲ ਨਹੀਂ ਆ। ਮੇਰੇ ਇਹ ਵੀ ਮਾਮੇ ਰਾਜੇ ਆ। ਅਸਲ 'ਚ ਮੈਂ ਚਲੋ ਵੀਡੀਓ ਦੇ ਵਿੱਚ ਕਰਦਾ ਰਹਿਣਾ, ਮੰਮੀ ਹੁਣ ਤੁਸੀਂ ਚੁੱਪ ਕਰ ਜਾਓ। ਮੇਰੇ ਮਾਮੇ ਵੀ ਰਾਜੇ ਆ, ਉਹ ਵੀ ਪੜ੍ਹੇ ਲਿਖੇ ਆ। ਮਾਮਾ ਮੇਰਾ ਇੱਧਰ ਬੀਬੀ ਦਾ ਭਰਾ, ਉਹਨਾਂ ਸਮਿਆਂ 'ਚ ਬਾਪ- ਮਾਮਾ ਏਅਰ ਫੋਰਸ 'ਚ, ਬੀਬੀ ਦਾ ਭਰਾ ਏਅਰ ਫੋਰਸ 'ਚ ਰਿਟਾਇਰ ਹੋਇਆ ਹਨਾ ਬੀਬੀ?
ਸਾਡੇ ਸਾਡੇ ਅਨਪੜ੍ਹ ਹੀ ਸਹੀ।
ਏਅਰ ਫੋਰਸ 'ਚੋਂ ਜਿਹੜੇ ਜਿਹੜੀ ਜੰਗੀ ਜਹਾਜ਼ ਜਹਾਜ਼ ਹੁੰਦੇ ਜਿਹੜੇ, ਉਹ ਉਹ ਫੌਜ 'ਚ ਰਿਟਾਇਰ ਹੋਇਆ ਬੀਬੀ ਦਾ ਭਰਾ। ਮ- ਪੈ- ਪੈਂਤੀ ਸਾਲ।
ਪੈਂਤੀ ਸਾਲ ਨੌਕਰੀ ਕੀਤੀ, ਪੈਂਤੀ ਸਾਲ।
ਬੀਬੀ ਦੇ ਭਰਾਵਾਂ ਦਾ ਹੁਣ ਮੈਂ ਤੁਹਾਨੂੰ ਵੇਰਵਾ ਦੱਸਦਾ ਆ। ਤੋਂ ਆਪਣੇ ਛੋਟੇ ਦਾ ਨਾਂ ਕੀ ਆ?
ਉਹ ਤੋਂ ਛੋਟਾ ਉਹ ਤੋਂ ਛੋਟਾ ਮੋਹਨ ਸਿੰਘ।
ਉਹ ਤੋਂ ਛੋਟਾ ਮੋਹਨ ਸਿੰਘ, ਉਹਨੇ ਕੀ ਕੰਮ ਕੀਤਾ?
ਹਾਂਜੀ। ਉਹਨੇ ਬਸ ਇਹੋ ਹੀ ਘੋਲ ਸੁ ਘੋਲ ਕੀਤੇ, ਘੋਲਦਾ ਹੁੰਦਾ ਸੀ।
ਘੋਲ। ਅੱਛਾ, ਉਹ ਘੁਲਦਾ ਹੁੰਦਾ ਸੀ ਮਾਮਾ। ਅੱਛਾ, ਉਹ ਤੋਂ ਛੋਟਾ?
ਉਹ ਤੋਂ ਛੋਟਾ ਤਲੋਕਾ, ਤਰਲੋਕ।
ਚਲੋ, ਅੱਛਾ, ਉਹਨੇ ਕੀ ਕੀਤਾ?
ਉਹਨੇ ਕੀਤਾ ਛਾਲਾਂ, ਇਹੋ ਹੀ ਬਸ ਜ਼ੋਰ ਦਿਖਾ ਲਏ, ਖਾਧੇ ਪੀਤੇ ਦੇ ਜ਼ੋਰ, ਛਾਲ ਮਾਰ ਕੇ ਸਹਿ ਫੜ ਲੈਂਦਾ ਸੀ।
ਅ- ਅੱਛਾ, ਮਤਲਬ ਉਹ ਵੀ ਜ਼ੋਰ ਛਾਲ ਮਾਰ ਗਿਆ ਸਿਆ, ਉਹ ਵੀ ਜ਼ੋਰ ਜਮੈਸ਼, ਬਾਕੀ ਖੇਤੀਬਾੜੀ ਕੀਤੀ ਆ। ਤੇ ਉਹ ਤੋਂ ਛੋਟਾ?
ਉਹ ਤੋਂ ਛੋਟਾ ਤਾਂ ਇਹੋ ਤਰਸੇਮ।
ਤਰਸੇਮ, ਉਹਨੇ ਏਅਰ ਫੋਰਸ 'ਚ ਨੌਕਰੀ ਕੀਤੀ ਹੈ ਮਾਮੇ ਨੇ, ਦਾਦੀ ਦੇ ਭਰਾ ਨੇ।
ਹਾਂਜੀ ਹਾਂਜੀ।
ਹੁਣ ਇਹ ਸਾਰੇ ਭੈਣ ਭਰਾਵਾਂ 'ਚੋਂ ਇੱਕ ਉਹ ਮਾਮਾ ਏਅਰ ਫੋਰਸ ਵਾਲਾ ਤਰਸੇਮ ਸਿੰਘ ਤੇ ਇੱਕ ਮੇਰੀ ਬੀਬੀ, ਚਾਰਾਂ ਭੈਣਾਂ 'ਚੋਂ ਇਹ ਇਹ ਆ।
ਤਾਂ ਉਹ ਤੋਂ ਛੋਟਾ ਖੇਮ ਹੈ।
ਮਤਲਬ ਕਹਿ ਲਓ ਕਿ ਹੁਣ ਮਤਲਬ ਮਹਾਰਾਜ ਦੀ ਕਿਰਪਾ ਨਾਲ ਜਿਹੜੇ ਹੈ ਹਲੇ ਬੈਠੇ ਜੀਂਦੇ ਜਾਗਦੇ ਸ- ਮਹਾਰਾਜ ਦੀ ਕਿਰਪਾ ਦੇ ਨਾਲ।
ਇਹਲੇ ਗਿਆ ਇੱਕ ਘਰ ਦੇ ਗਿਆਰਾਂ ਘਰ ਹੈ ਹਲੇ।
ਆ ਤੇ ਘਰ ਬਹੁਤ ਆ, ਪਰਿਵਾਰ ਬਹੁਤ ਵੱਡਾ ਬੀਬੀ ਦਾ। ਤੇ ਅੱਗੇ ਮੁੰਡੇ ਵੀ ਅਮਰੀਕਾ, ਕੈਨੇਡਾ ਸਾਰੇ ਚਲ ਗਏ। ਚਲੋ ਉਹ ਤਾਂ ਸਾਰੇ ਚਲੋ ਹਨਾ ਇਦਾਂ ਹੀ ਆ ਪੰਜਾਬ ਦੇ ਵਿੱਚ। ਤੇ ਬਾਕੀ ਮੰਮੀ ਦੇ ਭਰਾਵਾਂ ਦਾ ਮੈਂ ਦੱਸ ਦਵਾਂ।
ਪੈਲੀ ਬੰਨਾ ਬਥੇਰਾ ਹੈਗਾ।
ਮੰਮੀ ਦੇ ਮੰਮੀ ਦੇ ਹੈਗੇ ਆ, ਮੇਰੇ ਹੈਗੇ ਚਾਰ ਮਾਮੇ,
ਪੰਜ ਮੰਨੇ
ਪੰਜ।
ਪੰਜ ਮਾਮੇ, ਪੰਜ ਮਾਮੇ ਆਪ।
ਇਹਨਾਂ ਨੂੰ ਤਾਂ ਡੰਗਰ ਨੂੰ ਤੈਨੂੰ ਮਾਰ ਮਾਰ ਬੂਥਾ ਭੰਨ ਕੇ ਮੇਰੇ ਸੁੱਖ ਨਾਲ ਪੰਜ ਭਰਾ।
ਉਹ ਆਪ ਉਹ
ਉਹ ਕਹਿ ਤਾਂ ਦਿੱਤਾ ਆ।
ਕੀ ਆ?
ਕਹਿ ਬੀਬੀ ਤੇਰਾ ਕਿ ਆਲ
ਪਹਿਲਾਂ ਕਿੱਦਾਂ ਗਲਤ ਕਹਿਤਾ?
ਕਿਉਂ?
ਮੇਰੇ ਸੁੱਖ ਨਾਲ ਪੰਜ ਭਰਾ, ਮਹਾਰਾਜ ਲੰਮੀ
ਤੇ ਮੈਂ ਪੰਜ ਹੀ
ਆ ਬੀਬੀ,
ਉਮਰ ਕਰੇ ਉਹਨਾਂ ਦੀ।
ਕਿਹਾ, ਤੂੰ ਤੇ ਤੋਂ ਚਾਰ ਨਿਕਲੇ, ਮੈਂ ਨਹੀਂ
ਆ ਬੀਬੀ ਪੰਜ ਆ ਆ
ਕਿਉਂ ਨਿਕਲੇ?
ਪੰਜ।
ਬੀਬੀ
ਕਿੱਦਾਂ ਨਿਕਲ ਜਾਵੇ?
ਆਹ ਕਿੱਦਾਂ ਪੈਂਦੀ ਉਹ
ਕਿੱਦਾਂ ਪੈਂਦੀ ਆ
ਹੂੰ ਕਹਿ ਕੇ ਦੇਖੇ ਕੋਈ।
ਮੈਂ ਉੱਥੋਂ ਭਾਂਦਾ ਫੜ ਕੇ ਹੈ। ਮੈਂ ਸਗੋਂ ਚੰਗੀ ਗੱਲ ਕਰੂੰ ਉਹ ਮੇਰੀ ਗੱਲ ਆ, ਏਦਾਂ ਕਿੱਦਾਂ ਲੱਦਦੀ ਆ ਇਹ ਹੈਂ?
ਦੇਖ ਲਾ।
ਤੂੰ ਨਾ ਕਹਿ। ਮੈਂ ਉਹ ਸਮਾਂ ਉਹਦੇ ਮੂੰਹੋਂ ਚਾਰ ਨਿਕਲਿਆ।
ਅੱਛਾ ਅੱਛਾ, ਵੱਡਾ ਮਾਮਾ ਸੀਗਾ ਬੀਐਸਐਫ ਚ, ਰਿਟਾ- ਇਹ ਵੱਡਾ ਮਾਮਾ ਵੀ ਫੌਜ ਚ ਰਿਟਾਇਰ ਹੋਇਆ, ਬਾਬਾ ਮਾਮਾ।
ਤੈਨੂੰ ਤੇ ਇਹਨਾਂ ਨੂੰ ਪਤਾ ਕੀ ਕੀ ਕਰਦੇ ਮੇਰੇ ਭਰਾ। ਆਰਮੀ ਚ ਆਰਮੀ ਸੂਬੇਦਾਰ
ਅੱਛਾ, ਉਹ ਤੋਂ ਉਹ ਤੋਂ ਛੋਟੇ ਦਰਬਾਰਾ ਮਾਮਾ, ਉਹ ਵੀ ਬੀਐਸਐਫ ਚ ਰਿਟਾਇਰ ਹੋਏ ਆ, ਜਿਨ੍ਹਾਂ ਦੇ ਘਰੇ ਅਖੰਡ ਪਾਠ ਸਾਹਿਬ ਰੱਖਿਆ ਆ, ਬੀਐਸ ਤੋਂ ਰਿਟਾਇਰ ਹੋਏ ਆ। ਮਾਮੇ ਮੇਰੇ ਭਰਾਵਾ ਸਾਰੇ ਜਵਾਨ ਆ।
ਡੀਐਸਪੀ ਬਣ ਕੇ ਆਇਆ
ਤੇ ਉਹ ਅ, ਉਹ ਤੋਂ ਛੋਟਾ ਮਾਮਾ ਹੈਗਾ ਆ ਜੱਸਾ, ਆ ਜਸਵੰਤ ਸਿੰਘ, ਉਹ ਵੀ ਉਹ ਵੀ ਫੌਜ ਚੋਂ ਰਿਟਾਇਰ ਹੋਏ ਆ, ਉਹ ਵੀ ਆਰਮੀ ਚੋਂ ਆਏ ਆ ਤੇ ਉਹ ਜਲੰਧਰ ਰਹਿੰਦੇ ਆ।
ਜਸਵੰਤ। ਆਰਮੀ ਚੋਂ ਆਏ ਸਾਰੇ ਸੂਬੇਦਾਰ ਬਣ।
ਉਹ ਤੋਂ ਛੋਟਾ ਹੈਗਾ ਮਾਮਾ ਮੇਰਾ ਸਤਨਾਮ ਸਿੰਘ ਸਤਾ, ਉਹ ਬਾਹਰ ਰਿਹਾ ਜ਼ਿਆਦਾ, ਹੁਣ ਖੇਤੀਬਾੜੀ ਆਪਣੇ ਇੱਥੇ ਹਨਾ ਤੇ ਕਰਦੇ ਆ ਉਹ, ਮਤਲਬ ਘਰੇ ਸਿਰਫ ਇੱਕ ਅੱਧਾ ਜਾਣਾ ਘਰੇ ਵੀ ਚਾਹੀਦਾ ਆ।
ਉਹ ਬਾਹਰ ਗਿਆ ਸੀ।
ਸੋ ਇਦਾਂ ਮਤਲਬ ਕਿ ਮੰਮੀ ਵੀ ਇਦਾਂ।
ਹਾਂ, ਉਹਦਾ
ਅੱਛਾ ਆਹੋ, ਇੱਕ ਸੱਚ ਗੁਰਨਾਮ ਮਾਮਾ, ਉਹ ਬਲਾਚੌਰ ਰਹਿੰਦੇ ਆ। ਉਹ ਮਾਮਾ ਮੇਰਾ ਹੈਲੀਕਾਪਟਰ ਜਿਹੜਾ ਫੌਜ ਦੇ ਵਿੱਚ ਜਿਹੜੇ ਠੀਕ ਠੂਕ ਕਰਦੇ ਹੁੰਦੇ ਸੀ ਜਿੱਦਾਂ ਜੋ ਵੀ ਹਨਾ, ਉਹਦੇ ਵਿੱਚੋਂ ਮਕੈਨੀਕਲ ਡਿਪਾਰਟਮੈਂਟ ਵਿੱਚੋਂ ਰਿਟਾਇਰ ਹੋਇਆ ਆ। ਤੇ ਜਿਹਨੇ ਗਾਣਾ ਸੁਣਾਇਆ ਸੀ ਇੱਥੇ ਆਣ ਕੇ ਹਨਾ, ਜੋਗੀ ਜੰਗਲਾਂ ਦੇ ਜਿਹੜਾ ਗਾਣਾ ਸੁਣਾਇਆ ਸੀ ਨਾ, ਉਹ ਮਾਮਾ ਮੇਰਾ, ਉਹ ਰੌਣਕੀ ਆ ਮਾਮਾ, ਉਹ ਬਲਾਚੌਰ ਰਹਿੰਦੇ ਆ।
ਤੇ ਮਾਮੇ ਤੇਰੇ ਆਰਮੀ ਚ ਸੀਗੇ ਨਾ, ਤੇ ਗਾਂਹ ਛੋਟੇ ਦਾ ਆਰਮੀ ਚ ਹੋ ਗਿਆ ਹਨਾ, ਤੇ ਉਹ ਵਿਚਾਰਾ ਬਿਮਾਰ ਹੋ ਗਿਆ ਉੱਥੇ ਤੇ ਬੜੀ ਉਹ।
ਆਰਮੀ, ਹਾਂ ਹਾਂ, ਮਤਲਬ ਆਰਮੀ ਦੇ ਵਿੱਚ ਆ ਪੰਜ ਮਾਮੇ, ਇੱਕ ਮਾਮਾ ਮਤਲਬ ਘਰੇ ਸੀਗਾ, ਬਾਕੀ ਚ ਆਪਾਂ ਚਾਰ ਮਾਮੇ ਆਰਮੀ ਦੇ ਵਿੱਚ ਸੀਗੇ।
ਤੇ ਹੁਣ ਮਹਾਰਾਜ ਦੀ ਕਿਰਪਾ ਨਾਲ ਠੀਕ ਵਾ।
ਠੀਕ ਹੈ ਜੀ, ਬਾਕੀ ਇਹ ਗੱਲਬਾਤ ਆ ਤੇ ਬਾਕੀ ਨਵੇਂ ਵਲੌਗ 'ਚ ਦੱਸਾਂਗੇ। ਹੁਣ ਅਖੰਡ ਪਾਠ ਸਾਹਿਬ ਆਪਾਂ ਜਾਣਾ ਸ਼ਾਮੀ ਮੱਥਾ ਟੇਕਣ, ਸਾਰਾ ਵਲੌਗ ਬਣਾਵਾਂਗਾ ਤੇ ਤੁਹਾਨੂੰ ਦਿਖਾਵਾਂਗਾ। ਸੋ ਇਹਦੇ ਨਾਲ ਇਹ ਵਲੌਗ ਦੀ ਇੱਥੇ ਸਮਾਪਤੀ ਆ ਤੇ ਚੜ੍ਹਦੀ ਕਲਾ 'ਚ ਰਹੋ। ਆਪਣਾ ਪੋਡਕਾਸਟ ਆ ਗਿਆ ਹੈ, ਪੋਡਕਾਸਟ ਮੈਡਮ ਦਾ, ਅਮਨ ਸ਼ਰਮਾ ਮੈਡਮ ਦਾ ਬੀ ਐਮ ਐਸ ਚੈਨਲ ਤੇ, ਤੇ ਉਹ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਬੀਬੀ ਮਾਰਦੇ ਬੜਕ ਫੇ, ਇਹਨੂੰ ਤਾਂ ਸੂਤ ਕਰ ਦਿਆਂਗੇ, ਇਹਨੂੰ ਮਾਰ, ਇਹਨੂੰ ਮਾੜਾ ਜਿਹਾ ਕਰ ਦੇ ਕਹਿ ਸਭ
ਹਾਂ। ਹਾਂਜੀ, ਚੜ੍ਹਦੀ ਕਲਾ ਤੇ ਚੜ੍ਹਦੀ ਕਲਾ। ਚੱਲ ਬਸ ਇਹ ਤਾਂ ਹੁਣ ਕਈ ਹੁੰਦੇ ਨਾ ਆਪਣੇ ਦਿਲ, ਨਹੀਂ ਆਪਣੇ ਦਿਲ ਤਾਂ ਸਫਾਈ ਨਾ ਦੱਸਣ ਲਈ ਤਾਂ ਮੇਰੇ ਤਾਂ ਕਦੀ ਨਾਂ ਲੈ ਕੇ ਰਾਜੀ ਨਹੀਂ ਇਹ, ਨਾਂ ਲੈ
ਦਬਕਾ ਮਾਰ ਦੇ ਇਹਨੂੰ।
ਮੈਂ ਜਿੰਨਾ ਉਹਨਾਂ ਦਾ ਨਾਂ ਲੈਨੀ ਆ ਨਾ,
ਕੇ ਨਹੀਂ ਰਾਜੀ।
ਕਹਿੰਦੀ ਮੈਂ ਉਹਨਾਂ ਦਾ ਹੀ ਲੈਣਾ,
ਉਹਨਾਂ ਤੇ ਉਹਨਾਂ ਤੇ ਤੁਸੀਂ ਵੀ ਨਹੀਂ ਲੈਂਦੇ ਹੋਣੇ ਜਿੰਨਾ ਮੈਂ ਉਹਨਾਂ ਦਾ ਨਾਂ ਲੈਂਦੀ
ਕਹਿੰਦੀ ਮੈਂ ਉਹਨਾਂ ਦਾ ਹੀ ਲੈਣਾ।
ਚੱਲ ਲੈ, ਕੋਈ ਗੱਲ ਨਹੀਂ, ਮੈਨੂੰ ਕੋਈ ਰੋਸ ਨਹੀਂ।
ਆ। ਮਾਮਿਆਂ ਆਪਣੇ ਮਾਮਿਆਂ ਦਾ
ਹੁਣ ਇਹਨਾਂ ਦੀ ਲੜਾਈ ਮੈਂ ਇੱਥੇ ਸਮਾਪਤ ਕਰਦਾ, ਨਹੀਂ ਤੇ ਕੰਮ ਤੇ ਜਿੰਨਾ ਮਰਜ਼ੀ ਵਧਾਈ ਜਾ, ਭਾਵੇਂ ਮੈਂ ਦੋ ਘੰਟੇ ਦਾ ਵਲੌਗ ਬਣਾ ਲਵਾਂ।
ਨਹੀਂ ਆਹ ਦੱਸਿਆ ਵੀ ਸਾਈਕਲ ਦਿੱਤਾ ਚੜਾਉਣ ਨੂੰ ਬੀਬੀ ਨੂੰ।
ਆਹ ਜਿਹੜਾ ਬੀਬੀ ਨੂੰ ਸਾਈਕਲ ਦਿੱਤਾ, ਆਹ ਜਿਹੜਾ, ਆਹ ਦੇਖੋ।
ਚੜਾ ਤੇ ਨਾਲ ਨਿੱਪਲ ਬੋਤਲ ਦਿੱਤੀ ਦੁੱਧ ਵਾਲੀ।
ਸਾਈਕਲ ਤੋੜ ਦਿੱਤਾ ਮੁੰਡੇ ਦਾ।
ਮੈਂ ਤੋੜ।